ਕਲਕੀ ਦੀ ਭਵਿੱਖਬਾਣੀ ਹੋਈ ਹੈ ਕਿ ਜੋ ਇਸ ਕਹਾਣੀ ਦਾ ਵਿਲਨ ਹੈ ਕਲੀ, ਉਹਦੇ ਬਾਰੇ ਵੀ ਦੁਨੀਆ ਦੇ ਵਿੱਚ ਕੋਈ ਭਵਿੱਖਬਾਣੀ ਹੋਈ ਹੈ? ਕਲੀ ਦਾ ਕਨਸੈਪਟ ਕੀ?
ਜਿੱਥੇ ਚੰਗਾ ਹੋਣਾ, ਬੁਰੇ ਕਰਕੇ ਹੀ ਚੰਗਾ ਹੋਣਾ ਹੁੰਦਾ।
ਹੂੰ
ਬੁਰਾ ਨਹੀਂ ਹੋਊਗਾ ਤਾਂ ਚੰਗੇ ਹੋਣ ਦੀ ਵੀ ਫਿਰ ਲੋੜ ਨਹੀਂ। ਵੀ ਸਾਡੇ ਤਾਂ ਕਲਗੀਧਰ ਪਾਤਸ਼ਾਹ, ਗੁਰੂ ਦਸਵੇਂ ਪਾਤਸ਼ਾਹ ਸੀ ਜਿਨ੍ਹਾਂ ਨੇ ਸਾਨੂੰ ਇਸ ਤਰੀਕਾ ਸਮਝਾਇਆ, ਗੁਰੂ ਨਾਨਕ ਸਾਹਿਬ ਦੀ ਬਾਣੀ ਸਮਝਾਈ। ਜਿਹੜੀ ਤੁਸੀਂ ਜਾਣਨਾ ਚਾਹੁੰਦੇ ਹੋ ਗੱਲ ਵੀ ਅੱਜ ਦੀ ਦੌਰ ਦੇ ਵਿੱਚ ਜਿਹੜੀ ਉਹ ਬੁਰਾਈ ਦੀ ਗੱਲ ਤੁਸੀਂ ਸੋਚ ਰਹੇ ਹੋ ਵੀ ਅੱਜ ਆਊਗਾ, ਬੁਰਾਈ ਦੀ ਤੁਸੀਂ ਵਿਆਖਿਆ ਮੰਗਦੇ ਹੋ।
ਹੂੰ
ਇੱਕ ਇਲੂਮੀਨਾਟੀ ਕਰਕੇ ਸੰਸਥਾ ਹੈਗੀ ਹੈ ਜਿੱਥੋਂ ਜਿਹੜੀ ਸ਼ੁਰੂਆਤ ਹੈ ਜੀ।
ਤੁਸੀਂ ਗੁਰੂ ਸਾਹਿਬਾਨ ਦਾ ਰੈਫਰੈਂਸ ਦਿੱਤਾ,
ਬਿਲਕੁਲ ਇਹ ਸਿੱਧਾ ਹੁਕਮ ਸੀ ਉਹਨਾਂ ਦਾ ਵੀ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗੁਰੂ ਮੰਨਿਓ
ਹਰ ਬੰਦੇ ਦਾ ਆਪਦਾ ਇੱਕ ਜਜ਼ਬਾਤ ਹੈ ਧਰਮ ਦੇ ਰਿਲੇਟਡ, ਉਸ ਤੇ ਕਦੇ ਵੈਸੇ ਵੀ ਗੱਲ ਨਹੀਂ ਕਰ, ਭਾਵੁਕ ਹੋ ਜਾਂਦਾ ਬੰਦਾ।
ਜੀ।
ਮੈਂ ਖੁਦ ਹੋ ਗਿਆ ਹੁਣ। ਜਿਹੜੀ ਚੀਜ਼ ਦੀ ਡੋਰ ਖੜੀ ਹੈ ਉਹਦੀ ਤੇ ਜਿਹੜੇ ਇਨਸਾਨੀਅਤ ਦੇ ਖਿਲਾਫ ਚੱਲਦੇ ਆ ਉਹਨਾਂ ਦੀ ਇਹ ਥਰਡ ਵਰਲਡ ਵਾਰ ਜਿਹੜੀ ਹੋਣੀ ਹੈ, that is third world war, ਇਹ ਯੁੱਧ ਹੋਣਾ ਕਦੇ। ਤੇ ਕੋਈ ਸਾਡੇ ਕੋਲ ਇਹੋ ਜਿਹੀ ਯੂਨੀਵਰਸਿਟੀ ਵੀ ਹੈ ਨਹੀਂ ਵੀ ਜਿੱਥੇ ਅਸੀਂ ਜਾ ਕੇ ਪੜ੍ਹ ਸਕੀਏ ਇਹਨਾਂ ਬਾਰੇ।
ਜੀ।
ਕਿ DNA ਦਾ ਰਿਵਰਸਲ ਵੀ ਕਰ ਦਿੰਦੇ ਆ, ਤੁਹਾਡੀ ਬਿਮਾਰੀਆਂ ਠੀਕ ਕਰ ਸਕਦੇ ਆ, ਹੱਥ ਲਾ ਕੇ ਠੀਕ ਕਰ ਦਿੰਦੇ ਆ।
ਹੂੰ
ਸਾਡਾ ਸੱਭਿਆਚਾਰ ਹੀ ਇਹ ਜਾਗਰਤੀ ਤੀਜੇ ਨੇਤਰ ਦੀ ਕਿਵੇਂ ਕਰਨੀ ਹੈ। ਤੇ ਉਹਨਾਂ ਦਾ ਆਪਦਾ ਹੀ ਇੱਕ ਸਮਾਜ ਹੈ, ਉਹ ਆਪਦੇ ਸਮਾਜ ਦੀ ਸਪੋਰਟ ਕਰਦੇ ਆ।
ਰੂਹ ਨੂੰ ਵੇਚਣ ਦਾ ਕਨਸੈਪਟ ਆ, ਤੁਹਾਨੂੰ ਵਿਸ਼ਵਾਸ ਆਉਂਦਾ ਇਹਨਾਂ ਗੱਲਾਂ ਤੇ?
ਰੂਹ ਤਾਂ ਜੇ ਪਰਮਾਤਮਾ ਦੀ ਦੇਣ ਹੈ, ਉਹਨੂੰ ਕੀ ਕੋਈ ਖਰੀਦੇਗਾ? ਤੁਹਾਡੀ ਰੂਹ ਦੀ ਵੈਲਿਊ ਕੀ ਹੈ, ਇਵੈਲੂਏਟ ਕੌਣ ਕਰੇਗਾ?
ਰੂਹ ਵੇਚਣਾ ਯਾਨੀ ਜ਼ਮੀਰ ਵੇਚਣਾ।
ਅਜੇ ਜ਼ਮੀਰ ਵੀ ਵੇਚ ਸਕਦਾ ਬੰਦਾ ਸ਼ਾਇਦ ਕਦੇ, ਰੱਬ ਨੂੰ ਮੰਨਣ ਵਾਲਾ ਬੰਦਾ ਵੀ ਸ਼ੈਤਾਨ ਹੈ, ਜੇ ਉਹ ਸ਼ੈਤਾਨੀ ਕਰੇਗਾ।
ਜੀ।
ਤੇ ਅਸੀਂ ਆਖੀਏ ਜੀ ਇਹ ਤਾਂ ਐਸਟਰੋ ਟਰੈਵਲ ਕਰ ਲੈਂਦੇ, ਉਹਨਾਂ ਨੇ ਨਹੀਂ ਉਹਦਾ ਅਭਿਆਸ ਕੀਤਾ ਤਾਂ ਨਹੀਂ ਕਰ ਸਕਦੇ, ਕਰਨਗੇ ਤਾਂ ਕਰ ਵੀ ਸਕਦੇ। ਬਹੁਤ ਕਰਨੇ ਵਾਲੇ ਸਾਧੂ ਨੇ ਜਿਹੜੇ ਦੋ ਦੋ ਜਗ੍ਹਾ ਤੇ ਸੇਮ ਟਾਈਮ ਵੇਖੇ ਗਏ ਨੇ।
ਇਹ ਆਪਾਂ ਪਿਛਲੀ ਵਾਰ ਵੀ ਜ਼ਿਕਰ ਕੀਤਾ ਸੀ।
ਹਾਂ ਬਿਲਕੁਲ ਹੈਗੇ ਨੇ। ਇਹਨੂੰ ਅਸੀਂ ਟਾਈਮ ਟਰੈਵਲ ਨਹੀਂ ਕਹਿ ਸਕਦੇ, ਇਹਨੂੰ ਅਸੀਂ ਐਸਟਰੋ ਟਰੈਵਲ ਕਹਿ ਸਕਦੇ। ਟਾਈਮ ਦੇ ਵਿੱਚ ਹੋਰ ਵਿਧੀਆਂ ਹੈਗੀਆਂ ਕਰਦੇ।
ਲੋਕ ਅੱਜ ਕੱਲ੍ਹ ਦਾਅਵਾ ਕਰ ਰਹੇ ਨੇ ਟਾਈਮ ਟਰੈਵਲ ਦਾ ਵੀ, ਐਸਟਰਲ ਟਰੈਵਲ ਦਾ ਵੀ। ਐਸਟਰਲ ਟਰੈਵਲ ਨੂੰ ਕਿਸ ਤਰ੍ਹਾਂ ਸਮਝੀਏ?
ਜਿਹੜਾ ਕਿ ਧਾਰਮਿਕ ਇਨਸਾਨ ਹੈ ਉਹਦੇ ਵਿੱਚ ਉਹਦੇ ਕੀ ਲੱਛਣ ਹੈ ਦੂਰੋਂ ਦਿਸ ਜਾਂਦੇ ਆ। ਤੁਸੀਂ ਐਕਟਰਾਂ ਦੇ ਨਾਂ ਲਏ ਜਿਵੇਂ, ਬੜੀਆਂ ਡਿਫੀਕਲਟ ਜੌਬਸ ਕਰਦੇ ਆ ਵਿਚਾਰਿਆਂ ਨੇ, ਬਹੁਤ ਮਿਹਨਤਾਂ ਕੀਤੀਆਂ ਇਹਨਾਂ ਨੇ।
ਜੀ ਜੀ
ਸਰਦਾਰ ਹੈ ਦਲੀਪ ਆਪਣਾ ਦੋਸਾਂਝ ਸਾਹਿਬ ਜਿਹੜੇ ਨੇ, ਮੈਂ ਕਿਵੇਂ ਕਹਾਂ ਵੀ ਇਹ ਇਲੂਮੀਨਾਟੀ ਹੈ।
ਜੀ ਜੀ ਜੀ। ਅਧਿਆਤਮ ਤੇ ਸਾਇੰਸ 'ਚ ਕਿਵੇਂ ਫਰਕ ਕਰੀਏ ਕਿ ਦੋਨੇ ਇੱਕੋ ਸਿੱਕੇ ਦੇ ਦੋ ਪਹਿਲੂ ਨੇ?
ਉਹ ਜਦੋਂ ਵੀ ਕੋਈ ਸਟਾਰਸ ਅਲਾਈਨ ਕਰਦੇ ਆ ਜਾਂ ਉਸ ਤਰੀਕੇ ਨਾਲ ਬ੍ਰਹਮੰਡ ਦੇ ਵਿੱਚ ਕੁਝ ਹੁੰਦਾ, ਤਾਂ ਉਦੋਂ ਜਦੋਂ ਬੈਕੁੰਠ ਦਾ ਇੱਕ ਸੁਨੇਹਾ ਆਉਂਦਾ, ਉਹ ਆਉਂਦਾ ਸਾਡੀ ਸੁਨੇਹਾ ਆਉਣ ਵਾਸਤੇ ਅਲਾਈਨਮੈਂਟ ਦੇ ਰਾਹੀਂ ਆਉਂਦਾ, ਇੱਕ ਮੈਗਨੈਟਿਕ ਸੁਨੇਹਾ ਆਉਂਦਾ। ਸਾਡੇ ਗ੍ਰੰਥ ਤੁਹਾਨੂੰ ਦੱਸਦਾ ਰਿਹਾ ਵੀ ਪਏ ਨੇ, ਜੇ ਸਾਨੂੰ ਦੇ ਦੇਣ ਅਸੀਂ ਤਾਂ ਪਤਾ ਨਹੀਂ ਕਿੰਨਾ ਕੁਝ ਕਰ ਦਈਏ।
ਪਰ ਵਿਗਿਆਨਿਕਾਂ ਨੂੰ ਕੋਈ ਦੁਨੀਆ ਨਹੀਂ ਮਿਲੀ ਕਿਤੇ ਵੀ ਹਾਲੇ ਤੱਕ ਜਿੱਥੇ ਜੀਵਨ ਸੰਭਵ ਹੋ ਸਕੇ।
ਗੁਰੂ ਨਾਨਕ ਸਾਹਿਬ ਐਸਟਰੋ ਟਰੈਵਲ ਕਰਦੇ ਸੀਗੇ, ਵਿਵੇਕਾਨੰਦ ਜੀ ਨੇ ਪ੍ਰੂਵ ਵੀ ਕੀਤਾ ਸੀ ਇਹ USA ਦੇ ਵਿੱਚ।
ਤੁਸੀਂ ਪਿਛਲੀ ਵਾਰ ਵੀ ਜ਼ਿਕਰ ਕੀਤਾ ਸੀ ਇਸ ਗੱਲ ਦਾ।
ਹਾਂ ਮੈਂ ਬਿਲਕੁਲ ਕੀਤਾ ਸੀ, ਤੁਸੀਂ ਰਿਸਰਚ ਕਰੋ।
ਇੱਕ ਸਮੇਂ ਤੇ
ਹਾਂ ਦੋ ਜਗ੍ਹਾ ਤੇ ਇੱਕ ਇਨਸਾਨ ਹੋ ਨਹੀਂ ਸਕਦਾ ਨਾ, ਇਹ ਤਾਂ ਉਦੋਂ ਪਰ ਜ਼ਰੂਰ ਇਹਦਾ ਜ਼ਰੂਰ
ਇਸ ਘਟਨਾ ਬਾਰੇ ਥੋੜਾ ਖੁੱਲ੍ਹ ਕੇ ਦੱਸ ਸਕਦੇ ਹੋ? ਕਿਉਂਕਿ ਮੇਰੇ ਲਈ ਵੀ ਬਹੁਤ ਨਵੀਂ ਗੱਲ ਹੈ ਕਿ ਸੁਪਨਿਆਂ ਦੇ ਵਿੱਚ ਜਾ ਕੇ ਹੀਲ ਕਰ ਦੇਣਾ।
ਤੁਸੀਂ ਆਪਦੇ ਸੁਪਨੇ ਨੂੰ ਦੁਬਾਰਾ ਉਹੀ ਸੁਪਨਾ ਜਦੋਂ ਤੁਸੀਂ ਵੇਖਦੇ ਹੋ।
Public Guardian ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ ਦਾ ਸਟ੍ਰੇਟ ਟਾਕ ਦੇ ਵਿੱਚ। ਪਿਛਲੀ ਵਾਰੀ ਅਸੀਂ ਭਾਰਤ ਦੀ ਸੰਸਕ੍ਰਿਤੀ ਦੀ ਗੱਲ ਕੀਤੀ, ਨੇਕੀ ਤੇ ਬਦੀ ਦੀ ਗੱਲ ਕੀਤੀ, ਅੱਛਾਈ ਤੇ ਬੁਰਾਈ ਦੀ ਗੱਲ ਕੀਤੀ, ਕਲਕੀ ਦੀ ਗੱਲ ਕੀਤੀ, ਪਰ ਕਲੀ ਦੀ ਗੱਲ ਅਧੂਰੀ ਰਹਿ ਗਈ ਸੀ। ਸੋ ਇਸ ਵਿਸ਼ੇ ਬਾਬਤ ਇੱਕ ਵਾਰ ਫੇਰ ਅੱਜ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਐਟਲੇ ਬਰਾੜ ਜੀ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਪ੍ਰਦੀਪ ਜੀ, thank you.
Brar ਸਾਹਿਬ, ਪਿਛਲੀ ਵਾਰੀ ਤੁਸੀਂ ਸਾਰਾ ਕਨਸੈਪਟ ਸਾਨੂੰ ਸਮਝਾਇਆ ਨੇਕੀ ਤੇ ਬਦੀ ਦਾ ਵੀ, ਪੁਰਾਣੇ ਕਿੱਸੇ ਜਾਂ ਦੁਨੀਆ ਦੇ ਵਿੱਚ ਵੱਖ-ਵੱਖ ਸੰਸਕ੍ਰਿਤੀਆਂ ਬਾਰੇ ਵੀ ਤੁਸੀਂ ਸਾਨੂੰ ਦੱਸਿਆ ਸੀ, ਤੇ ਆਪਾਂ ਸਿਨੇਮਾ ਦੀ ਗੱਲ ਕੀਤੀ। ਅੱਜਕੱਲ ਸੰਸਕ੍ਰਿਤੀ ਨਾਲ ਰਿਲੇਟਡ ਬਹੁਤ ਸਾਰੀਆਂ ਫਿਲਮਾਂ ਬਣ ਰਹੀਆਂ ਨੇ।
ਬਣ ਰਹੇ।
ਹਨੂਮਾਨ ਆਈ, ਕਾਫੀ ਜ਼ਿਆਦਾ ਹਾਈਪ ਮਿਲੀ ਮੂਵੀ ਨੂੰ। ਫਿਰ ਹੁਣ ਕਲਕੀ ਮੂਵੀ ਆਈ ਹੈ ਪ੍ਰਭਾਸ ਦੀ, ਇਸ ਨੂੰ ਕਾਫੀ ਜ਼ਿਆਦਾ ਹਾਈਪ ਮਿਲੀ। ਤੇ ਕਿਉਂਕਿ ਇਹ ਪੌਰਾਣਿਕ ਕਿੱਸਿਆਂ ਤੇ ਆਉਣ ਵਾਲੇ ਸਮੇਂ ਦੀ ਜੋ ਉਹ ਫੈਕਟ ਦੇ ਕੇ ਗਏ ਨੇ, ਉਹਨਾਂ ਤੇ ਬਣ ਰਹੀਆਂ ਫਿਲਮਾਂ ਨੇ, ਤਾਂ ਇੱਕ ਸਵਾਲ ਜੋ ਹੈ ਉਹ ਦਰਸ਼ਕਾਂ ਦੇ ਮਨਾਂ ਦੇ ਵਿੱਚ ਪੈਦਾ ਹੋ ਗਿਆ ਹੈ ਕਿ ਕਲਕੀ ਦੀ ਭਵਿੱਖਬਾਣੀ ਹੋਈ ਹੈ ਕਿ ਜੋ ਇਸ ਕਹਾਣੀ ਦਾ ਵਿਲਨ ਹੈ ਕਲੀ, ਉਹਦੇ ਬਾਰੇ ਵੀ ਦੁਨੀਆ ਦੇ ਵਿੱਚ ਕੋਈ ਭਵਿੱਖਬਾਣੀ ਹੋਈ ਹੈ? ਕਲੀ ਦਾ ਕਨਸੈਪਟ ਕੀ ਹੈ?
ਦੇਖੋ, ਹਰ ਚੀਜ਼ ਦੇ ਦੋ ਪਹਿਲੂ ਹੈ ਅੱਛਾਈ, ਬੁਰਾਈ ਵਗੈਰਾ ਵਗੈਰਾ।
ਜੀ,
ਕਿਸੇ ਵੀ ਵੱਡੇ ਵੱਡੇ ਸਾਇੰਸਦਾਨਾਂ ਨੇ ਪ੍ਰੂਵ ਕੀਤਾ ਹੈ ਥਿਊਰੀ ਦੇ ਵਿੱਚ ਵੀ ਕਿ every action has a opposite equal reaction.
reaction. ਜੀ।
ਤੋ ਜਿੱਥੇ ਚੰਗਾ ਹੋਣਾ, ਬੁਰੇ ਕਰਕੇ ਹੀ ਚੰਗਾ ਹੋਣਾ ਹੁੰਦਾ।
ਹੂੰ
ਬੁਰਾ ਨਹੀਂ ਹੋਊਗਾ ਤਾਂ ਚੰਗੇ ਹੋਣ ਦੀ ਵੀ ਫਿਰ ਲੋੜ ਨਹੀਂ।
ਹੂੰ
ਤੋ ਬੁਰਾਈ ਇਜ਼ ਕਲਕੀ, ਕਲੀ ਜੋ ਜਿਹਨੂੰ ਤੁਸੀਂ ਕਲੀ ਕਹਿੰਦੇ, ਕਲਕੀ ਅਵਤਾਰ ਉਹਨੂੰ ਬੁਰਾਈ ਨੂੰ ਸਫਾਈ ਕਰਨ ਵਾਸਤੇ ਜਨਮ ਲੈਣਗੇ ਜਾਂ ਲੈ ਚੁੱਕੇ ਨੇ, ਜਾਂ ਜਿਵੇਂ ਜਿਵੇਂ ਜਿਸ ਦਾ ਵਿਸ਼ਵਾਸ ਹੈ ਉਸ ਤਰੀਕੇ ਨਾਲ।
ਜੀ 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 ਜੀ।
ਤੋ ਸਾਡਾ ਵਿਸ਼ਵਾਸ ਤਾਂ ਅਸੀਂ ਪਿਛਲੀ ਵਾਰੀ ਵੀ ਦੱਸਤਾ ਸੀਗਾ ਤੇ ਹੁਣ ਵੀ ਉਹੀ ਕਵਾਂਗੇ ਵੀ ਸਾਡੇ ਤਾਂ ਕਲਗੀਧਰ ਪਾਤਸ਼ਾਹ ਗੁਰੂ ਦਸਵੇਂ ਪਾਤਸ਼ਾਹ ਸੀ ਜਿਨ੍ਹਾਂ ਨੇ ਸਾਨੂੰ ਇਸ ਤਰੀਕਾ ਸਮਝਾਇਆ, ਗੁਰੂ ਨਾਨਕ ਸਾਹਿਬ ਦੀ ਬਾਣੀ ਸਮਝਾਈ।
ਜੀ।
ਪਰ ਜਿਹੜੀ ਤੁਸੀਂ ਜਾਣਨਾ ਚਾਹੁੰਦੇ ਹੋ ਗੱਲ ਵੀ ਅੱਜ ਦੀ ਦੌਰ ਦੇ ਵਿੱਚ ਜਿਹੜੀ ਉਹ ਬੁਰਾਈ ਦੀ ਗੱਲ ਤੁਸੀਂ ਸੋਚ ਰਹੇ ਹੋ ਵੀ ਅੱਜ ਆਊਗਾ, ਬੁਰਾਈ ਦੀ ਤੁਸੀਂ ਵਿਆਖਿਆ ਮੰਗਦੇ ਹੋ।
ਹੂੰ ਜੀ।
ਉਸ ਬੁਰਾਈ ਦੀ ਹੁਣ ਵਿਆਖਿਆ ਤਾਂ ਇੰਨੀ ਪਰੰਪਰ ਹੈ ਕਿ ਇਹ ਇੱਕ ਇਲੂਮੀਨਾਟੀ ਕਰਕੇ ਸੰਸਥਾ ਹੈਗੀ ਹੈ ਜਿੱਥੋਂ ਜਿਹੜੀ ਸ਼ੁਰੂਆਤ ਹੈ ਜੀ, ਜਿਹੜਾ ਮੁੱਢ ਹੈ, ਹਾਂ ਇਹ ਮੋਢੀ ਨੇ ਇਸ ਇਹਨੂੰ ਬੁਰਾਈ ਕਹਿ ਲਓ ਜਾਂ ਇੱਕ ਜੀਵਨ ਦਾ ਹੋਰ ਤਰੀਕਾ ਜਿਹੜਾ ਕਿ ਆਮ ਸੱਭਿਆਚਾਰਕ ਜਿਹੜਾ ਕੋਈ ਸੰਸਾਰਿਕ ਬੰਦਾ ਉਹਨੂੰ ਪਸੰਦ ਨਹੀਂ,
ਬਹੁਤ ਵਿਵਾਦ ਨੇ, ਬਹੁਤ ਵਿਵਾਦ ਨੇ ਇਲੂਮੀਨਾਤੀ ਨੂੰ ਲੈ ਕੇ। ਜੀ
ਉਸ ਤੋਂ ਹਟ ਕੇ ਹੈ ਇਹਨਾਂ ਦਾ।
ਜੀ। ਅੱਛਾ, ਇਲੂਮੀਨਾਤੀ ਤੇ ਆਵਾਂਗੇ। ਤੁਹਾਡੇ ਕਹਿਣ ਦਾ ਮਤਲਬ ਕਿ ਤੁਸੀਂ ਗੁਰੂ ਸਾਹਿਬਾਨ ਦਾ ਰੈਫਰੈਂਸ ਦਿੱਤਾ, ਤਾਂ ਕੀ ਮਤਲਬ ਉਹ ਆ ਕੇ ਜਾ ਚੁੱਕੇ ਨੇ?
ਬਿਲਕੁਲ। ਤੇ ਗੁਰੂ
ਫਿਰ ਬੁਰਾਈ ਦਾ ਅੰਤ ਕਿਵੇਂ ਹੋਏਗਾ?
ਸਾਹਿਬਾਨ ਜਦੋਂ ਆਏ ਸਨ, ਉਹ ਹਿਸਟਰੀ ਦਾ ਸਾਨੂੰ ਪਤਾ, ਉਹ ਕਿੱਥੇ ਗਏ ਸਾਨੂੰ ਇਸ ਗੱਲ ਦਾ ਪਤਾ ਨਹੀਂ। ਸਾਨੂੰ ਸਿੱਖਾਂ ਨੂੰ ਇਹ ਸਿੱਧਾ ਹੁਕਮ ਸੀ ਉਹਨਾਂ ਦਾ ਵੀ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗੁਰੂ ਮੰਨਿਓ ਗ੍ਰੰਥ ਜੀ।
ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਇਸ ਕਰਕੇ ਸਾਡੇ ਵਾਸਤੇ ਅੱਜ ਵੀ ਗੁਰੂ ਸਾਹਿਬ ਉੱਥੇ ਹੀ ਬੈਠੇ ਨੇ, ਬਿਰਾਜੇ ਨੇ।
ਜੀ।
ਤਾਂ ਹੀ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਮੱਥੇ ਟੇਕਦੇ ਹਾਂ, ਸਾਨੂੰ ਤਾਂ ਉਹੀ ਦਿਖਦੇ ਨੇ।
ਹੂੰ ਹੂੰ ਜੀ।
ਆਪਦੀ ਗੱਲ ਕਰ ਰਿਹਾ ਮੈਂ, ਮੈਂ ਨਹੀਂ ਕਹਿ ਰਿਹਾ ਵੀ ਹਰ ਇੱਕ ਨੂੰ ਦਿਖਦੇ ਹੋ, I don't know.
ਹੂੰ
ਹਰ ਬੰਦੇ ਦਾ ਆਪਦਾ ਇੱਕ ਜਜ਼ਬਾਤ ਹੈ ਧਰਮ ਦੇ ਰਿਲੇਟਡ, ਉਸ 'ਤੇ ਕਦੇ ਵੈਸੇ ਵੀ ਗੱਲ ਨਹੀਂ ਕਰ, ਭਾਵੁਕ ਹੋ ਜਾਂਦਾ ਬੰਦਾ, ਮੈਂ ਖੁਦ ਹੋ ਗਿਆ ਹੁਣੇ, ਹੈ ਨਾ।
ਜੀ। ਜੀ ਜੀ ਜੀ।
ਅਤੇ ਬੜਾ ਸੈਂਸਿਟਿਵ ਇਸ਼ੂ ਹੈ ਇਹ, ਪਰ ਜਿਹੜੀ ਅੱਛਾਈ ਅਤੇ ਬੁਰਿਆਈ ਹੈ, ਇੱਕ ਸੈਂਸਿਟਿਵ ਇਸ਼ੂ ਹੈ ਨਹੀਂ, ਇਹ ਸਮਾਜਿਕ ਇਸ਼ੂ ਹੈ।
ਹੂੰ ਹੂੰ
ਅਤੇ ਜਿਹੜਾ ਸਮਾਜ ਹੈ ਇਹਨੂੰ ਅੱਡੋ ਅੱਡੀ ਵਿਆਖਿਆ ਦਿੱਤੀਆਂ ਵੀ ਹੈ ਜੀ, ਫਲਾਨਾ ਧਰਮ ਹੈ, ਢਿੰਗੜਾ ਧਰਮ ਹੈ, ਇਹ ਹੈ ਜੀ, ਉਹ ਹੈ ਜੀ, ਐਟਸੈਟਰਾ ਐਟਸੈਟਰਾ। ਪਰ ਗੱਲ ਸਮਾਜਿਕ ਹੈ, ਇਨਸਾਨੀਅਤ 'ਤੇ ਜਿਹੜੀ ਚੀਜ਼ ਦੀ ਡੋਰ ਖੜ੍ਹੀ ਹੈ ਉਹਦੀ, ਤੇ ਜਿਹੜੇ ਇਨਸਾਨੀਅਤ ਦੇ ਖਿਲਾਫ ਚੱਲਦੇ ਆ ਉਹਨਾਂ ਦੀ ਇਹ ਥਰਡ ਵਰਲਡ ਵਾਰ ਜਿਹੜੀ ਹੋਣੀ ਹੈ, that is third world war.
ਹੂੰ
ਇਹ ਯੁੱਧ ਹੋਣਾ ਕਦੇ, ਇਹ ਹੋ ਹੀ ਜਾਂਦਾ, ਹਰ ਪਹਿਲੂ 'ਤੇ ਹੁੰਦਾ, ਹਰ ਰੋਜ਼ ਇਹਦਾ ਸਾਹਮਣਾ ਹਰ ਆਮ ਆਦਮੀ ਵੀ ਕਰ ਰਿਹਾ।
ਹੂੰ ਹੂੰ
ਬਾਕੀ ਇਹ ਜਿਹੜਾ ਇਤਿਹਾਸ ਹੈ ਇਹ ਇੰਨਾ ਕੁ ਡੂੰਘਾ ਹੈ ਵੀ ਨਾ ਤਾਂ ਇੱਕ ਵਾਰੀ ਦੇ ਵਿੱਚ ਤੁਸੀਂ ਕਲਕੀ ਬਾਰੇ ਜਾਂ ਕਾਲੀ ਬਾਰੇ ਸਮਝ ਸਕਦੇ ਹੋ, ਨਾ ਹੀ ਮੈਂ ਸਮਝਾ ਸਕਦਾ, ਕਿਉਂਕਿ ਇਹਦੇ ਜਿਵੇਂ ਜਿਵੇਂ ਇਹਨੂੰ ਅਸੀਂ ਛੇੜੀ ਜਾਵਾਂਗੇ, ਇਹ ਜਿਵੇਂ ਰੇਤੇ ਨੂੰ ਜਿਵੇਂ ਜਿਵੇਂ ਛੇੜੀ ਜਾਈਦਾ ਨਾ, ਵਧੀ ਜਾਂਦਾ ਹੁੰਦਾ।
ਹੂੰ ਜੀ। ਹੂੰ
ਅਤੇ ਸਾਡੇ ਕੋਲੇ ਨਾ ਹੀ ਇੰਨੇ ਸਾਡੇ ਗ੍ਰੰਥ ਤਾਂ ਸਾਰੇ ਪਏ ਨੇ ਲੋਕਾਂ ਦੀਆਂ ਲਾਇਬ੍ਰੇਰੀਆਂ 'ਚ ਅਤੇ ਤਿਜੋਰੀਆਂ 'ਚ, ਅਤੇ ਕੋਈ ਸਾਡੇ ਕੋਲ ਇਹੋ ਜਿਹੀ ਯੂਨੀਵਰਸਿਟੀ ਵੀ ਹੈ ਨਹੀਂ ਵੀ ਜਿੱਥੇ ਅਸੀਂ ਜਾ ਕੇ ਪੜ੍ਹ ਸਕੀਏ ਇਹਨਾਂ ਬਾਰੇ।
ਜੀ।
ਅਸੀਂ ਵਾਂਝੇ ਹਾਂ ਇਹਨਾਂ ਚੀਜ਼ਾਂ ਤੋਂ, ਪਰ ਸਾਨੂੰ ਉਹ ਮਿਲ ਜੇ ਤਾਂ ਸਾਡੇ ਤਾਂ DNA 'ਚ ਹੀ ਸਾਰਾ ਕੁਝ ਹੈ, ਸਾਰਾ ਕੁਝ ਵੈਸੇ ਹੀ ਆ ਜਾਣਾ, ਵੈਸੇ ਹੀ ਪਤਾ ਲੱਗ ਜੂਗਾ, ਹਰ ਬੰਦਾ ਜਾਗਰਿਤ ਹੋ ਜੂਗਾ।
ਤੁਹਾਡੇ ਮੁਤਾਬਕ
ਸਾਡੇ ਤਾਂ ਇਹੋ ਜਿਹੇ ਯੋਗ ਨੇ ਵੀ ਅਸੀਂ ਮਤਲਬ ਯੋਗੀ ਇਹੋ ਜਿਹੇ ਇਹੋ ਜਿਹੇ ਪਏ ਨੇ ਜਿਹੜੇ ਕਿ DNA ਦਾ ਰਿਵਰਸਲ ਵੀ ਕਰ ਦਿੰਦੇ ਆ, ਤੁਹਾਡੀ ਬਿਮਾਰੀਆਂ ਠੀਕ ਕਰ ਸਕਦੇ ਆ, ਹੱਥ ਲਾ ਕੇ ਠੀਕ ਕਰ ਦਿੰਦੇ ਆ।
ਹੂੰ
ਸਾਡਾ ਸੱਭਿਆਚਾਰ ਹੀ ਇਹ ਹੈ। ਇਸ ਦੇ ਉੱਤੇ ਕੋਈ ਯੂਨੀਵਰਸਿਟੀ ਜਾਂ ਕੋਈ ਕਾਲਜ ਜਾਂ ਕੋਈ ਰਿਸਰਚ ਮੈਨੂੰ ਤਾਂ ਦਿਖਦੀ ਨਹੀਂ ਕਿਤੇ ਹੁੰਦੀ।
ਹੂੰ
ਆਯੁਰਵੇਦ ਤੇ ਜ਼ਰੂਰ ਹੈਗੀ ਹੈ, ਪਰ ਇਹਦੀ ਇੱਕ ਇਹਨਾਂ ਦੇ ਵੀ ਆਚਾਰੀਆ ਹੈਗੇ ਨੇ, ਉਹਨਾਂ ਨੂੰ ਤੁਸੀਂ ਜਾਂ ਤਾਂ ਉਸ ਸੱਭਿਅਤਾ ਦੇ ਵਿੱਚ ਵੜੋ, ਫਿਰ ਤੁਹਾਨੂੰ ਸਮਝ ਆਉਂਦੀ ਹੈ ਵੀ ਕਿਵੇਂ ਅਸੀਂ ਅਭਿਆਸ ਕਰਨਾ ਹੈ ਜਾਂ ਕਿਵੇਂ ਅਸੀਂ ਯੋਗ ਕਰਨਾ ਹੈ, ਕਿਵੇਂ ਇਹਦੀ ਪ੍ਰਾਪਤੀ ਕਰਨੀ ਹੈ, ਜਾਗ੍ਰਿਤੀ ਤੀਜੇ ਨੇਤਰ ਦੀ ਕਿਵੇਂ ਕਰਨੀ ਹੈ।
ਹੂੰ ਜੀ। ਹੂੰ
ਇਹ ਇੱਕ ਬਹੁਤ ਵੱਡੀ ਇੱਕ ਖੋਜ ਤੇ ਇੱਕ ਸਾਇੰਸ ਤੇ ਇੱਕ ਸਟੱਡੀ ਹੈਗੀ ਹੈ।
ਇਹ ਵੀ ਸਾਇੰਸ ਹੀ ਆ ਜੋ ਅਧਿਆਤਮਾ ਕੁੱਲ ਮਿਲਾ ਕੇ।
ਹਰ ਚੀਜ਼ ਜਿਹੜੀ ਹੋ ਰਹੀ ਹੈ ਸਾਇੰਟੀਫਿਕ ਹੀ ਤਾਂ ਹੈ।
ਹੂੰ
ਸਾਹ ਲੈ ਰਹੇ ਹਾਂ, ਸਾਇੰਸ ਹੈ ਨਾ, ਸਾਇੰਸ ਤਾਂ ਹੈ ਹੀ ਨਾ।
ਜੀ। ਬਿਲਕੁਲ। ਅੱਛਾ, ਇਲੂਮੀਨਾਤੀ ਦੀ ਗੱਲ ਤੇ ਆਉਂਦੇ ਆ। ਤੁਸੀਂ ਬਹੁਤ ਹੀ ਇੰਟਰਸਟਿੰਗ ਵਿਸ਼ਾ ਛੇੜਿਆ ਇਲੂਮੀਨਾਤੀ ਦੀ ਗੱਲ ਕਰਕੇ, ਹਰ ਕੋਈ ਸੁਣਨਾ ਚਾਹੁੰਦਾ ਇਸ ਬਾਰੇ।
ਬੁਰਾਈ ਬਾਰੇ ਸਭ ਜਾਣਨਾ ਚਾਹੁੰਦੇ ਆ।
ਸਰ ਇਹ ਫੈਕਟ ਰਿਹਾ ਜੀ ਕਿ ਕੋਈ ਨੈਗੇਟਿਵ ਪੁਆਇੰਟ ਆ, ਉਸ ਨੂੰ ਜ਼ਿਆਦਾ ਲੋਕ ਧਿਆਨ ਦੇ ਨਾਲ ਸੁਣਦੇ ਆ।
ਬਿਲਕੁਲ ਬਿਲਕੁਲ ਸੁਣਨਾ ਚਾਹੀਦਾ। ਮੈਂ ਪਹਿਲੀ ਫਿਲਮ ਜਿਹੜੀ ਮੇਰੀ ਸੀ ਨਾ, ਮੈਂ ਉਹਦੇ 'ਚ ਵਿਲਨ ਸੀਗਾ ਤੇ ਮੈਂ ਜਿੰਨਾ ਮੈਥੋਂ ਹੋ ਸਕਿਆ ਮੈਂ ਕੀਤਾ।
ਕੀ ਕਰ ਜੀ। ਹੂੰ।
ਉਹਦਾ ਸਬੱਬ ਇਹ ਹੈ ਵੀ ਅੱਜ ਤਾਈਂ ਮੈਨੂੰ ਹਰ ਆਦਮੀ ਇਹੀ ਸਮਝਦਾ ਵੀ ਇਹ ਇਹੋ ਜਿਹਾ ਹੀ ਹੈ ਜੋ ਜਿਹਾ ਉਸ ਫਿਲਮ 'ਚ ਸੀਗਾ।
ਬਿਲਕੁਲ।
ਸੋ ਇਹ ਵੀ ਹੋ ਜਾਂਦਾ।
ਜੀ।
ਬਟ ਜੋ ਵੀ ਜਾਣਨਾ ਚਾਹਵੇ ਬੰਦਾ ਫਿਰ ਉਹਦੀ ਮੈਂ ਆਪਦਾ ਵਿਊ ਦੇ ਸਕਦਾ, ਕਿਉਂਕਿ ਮੈਂ ਉਹਨਾਂ ਦਾ ਕੋਈ ਮੈਂਬਰ ਨਹੀਂ, ਮੈਂ ਉਹਨਾਂ ਦੇ ਨਾਲ ਕੋਈ ਮੇਰਾ ਮਤਲਬ ਨਹੀਂ।
ਹੂੰ ਹੂੰ।
ਪਰ ਮੈਨੂੰ ਇੰਨਾ ਪਤਾ ਵੀ ਜਿੰਨੇ ਵੀ ਇਹਨਾਂ ਦੇ ਮੈਂਬਰ ਹੈਗੇ ਆ, ਇਹ ਸਾਰੇ ਖਰਬਪਤੀ ਨੇ,
ਜੀ। ਇਹ ਵਾਕਈ ਹੈ ਇਹ ਸੰਸਥਾ
ਇਹ ਖਰਬਪਤੀ ਹੈਗੇ ਨੇ। ਇਹਨਾਂ ਦੇ ਜਿਹੜੇ, ਜੇ ਤੁਸੀਂ ਇਤਿਹਾਸ ਵੇਖੋ ਤਾਂ 300-300 ਸਾਲ ਪਹਿਲਾਂ ਦੇ ਜਿਹੜੇ ਆ ਫੈਮਲੀਜ਼ ਪੈਸਾ ਇਕੱਠਾ ਕੀਤਾ ਜਿਨ੍ਹਾਂ ਨੇ ਸਾਰੀ ਸ੍ਰਿਸ਼ਟੀ ਤੋਂ, ਉਹਨਾਂ ਦੇ ਹੀ ਫੈਮਿਲੀ ਮੈਂਬਰ ਇਹਨਾਂ ਦੇ ਵਿੱਚ ਨੇ। ਉਹੀ ਚੱਲੀ ਆ ਰਹੀ ਹੈ ਇਲੂਮੀਨਾਟੀ, ਉਹਨਾਂ ਨੇ ਫਾਰਮ ਕੀਤੀ।
ਕਰ ਮਕਸਦ ਕੀ ਹੈ?
ਕਿਸੇ ਦਾ ਨਾਨਾ ਪਹਿਲਾਂ ਸੀਗਾ, one of the first to start this movement. ਬਹੁਤ ਲੋਕ ਨੇ ਤੇ ਉਹਨਾਂ ਦਾ ਆਪਦਾ ਹੀ ਇੱਕ ਸਮਾਜ ਹੈ, ਉਹ ਆਪਦੇ ਸਮਾਜ ਦੀ ਸਪੋਰਟ ਕਰਦੇ ਆ।
ਜੀ।
ਉਹਨਾਂ ਨੂੰ ਉਹ ਨਹੀਂ ਕਿ ਬੁਰੇ ਨਹੀਂ ਗਏ, ਪਰ ਉਹਨਾਂ ਦਾ ਇੱਕ ਆਪਦੀ ਸੋਚ ਹੈ। ਉਹ ਬਿਜ਼ਨਸ ਵਾਸਤੇ ਕੁਝ ਵੀ ਕਰ ਸਕਦੇ ਆ, ਨਹੀਂ ਕਰ ਸਕਦੇ। ਉਹਨਾਂ ਦਾ ਕੀ ਸਿਸਟਮ ਹੈ ਮੈਨੂੰ ਪਤਾ ਨਹੀਂ, ਨਾ ਹੀ ਉਹ ਕੋਈ ਪੜ੍ਹਾਉਂਦੇ ਆ ਵੀ ਉਹ ਤੁਹਾਨੂੰ ਕੋਈ ਬੁਰਾਈ ਬਾਰੇ ਪੜ੍ਹਾਉਂਦੇ ਆ। ਬਹੁਤ ਅੱਛੇ ਅੱਛੇ ਬੰਦੇ ਨੇ, ਬਹੁਤ ਚੰਗੇ ਚੰਗੇ ਸ਼ਰੀਫ ਲੋਕ ਨੇ ਇਹਦੇ ਮੈਂਬਰ ਹੈ ਨਾ, ਪਰ ਉਹਨਾਂ ਦੀ ਇੱਕ ਸੋਚ ਥੋੜ੍ਹੀ ਜਿਹੀ ਅੱਡ ਹੈਗੀ ਹੈ, ਜਿਹੜੀ ਕਿ ਥੋੜ੍ਹੀ ਜਿਹੀ ਸਭ ਮਤਲਬ ਮੈਂ ਸਮਝਦਾ ਸਮਾਜ ਤੋਂ ਹਟ ਕੇ ਹੈ।
ਹੂੰ। ਜੀ। ਹੂੰ। ਅਕਸਰ ਇਹ ਸੁਣਨ ਨੂੰ ਮਿਲਦਾ ਕਿ ਇਲੂਮੀਨਾਤੀ ਦੇ ਵਿੱਚ ਜਦੋਂ ਲੋਕ ਸੁਣੀਆਂ ਸੁਣਾਈਆਂ ਗੱਲਾਂ ਜੀ,
ਮੈਂ ਵੀ ਸੁਣੀਆਂ ਸੁਣਾਈਆਂ, ਕਿਉਂਕਿ ਮੈਂ ਐਕਸਪੀਰੀਅੰਸ ਤਾਂ ਕੀਤਾ ਨਹੀਂ ਗਾ। ਹਾਂ, ਐਕਸਪੀਰੀਅੰਸ ਕਰਾਂ, ਅਗਲਾ ਮੈਨੂੰ ਕਹਿ ਸਕਦਾ ਵੀ ਯਾਰ ਤੂੰ ਸਾਡਾ ਮੈਂਬਰ ਨਹੀਂ, ਤੂੰ ਕਿਵੇਂ ਕੀ ਕਹਿ ਰਿਹਾ।
ਇੱਕ ਰੂਹ ਨੂੰ ਵੇਚਣ ਦਾ ਕਨਸੈਪਟ ਆ, ਤੁਹਾਨੂੰ ਵਿਸ਼ਵਾਸ ਆਉਂਦਾ ਇਹਨਾਂ ਗੱਲਾਂ ਤੇ?
ਵੇ ਜਿਹੜਿਆਂ ਦੀ ਰੂਹ ਵਿਕਾਊ ਹੈ ਉਹ ਤਾਂ ਵਿਕ ਜਾਂਦੀ ਹੈ, ਜਿਹੜਿਆਂ ਦੀ ਵਿਕਾਊ ਨਹੀਂ ਉਹ ਤਾਂ ਕੋਈ ਵੇਚ ਹੀ ਨਹੀਂ ਸਕਦਾ ਨਾ। ਰੂਹ ਤਾਂ ਜੇ ਪਰਮਾਤਮਾ ਦੀ ਦੇਣ ਹੈ, ਉਹਨੂੰ ਕੀ ਕੋਈ ਖਰੀਦੇਗਾ? ਤੇ ਜਿਹੜੇ ਨੂੰ ਆਪਦੀ ਰੂਹ ਦੀ ਪਛਾਣ ਹੈ, ਉਹ ਪਰਮਾਤਮਾ ਨਾਲ ਜੁੜਿਆ, ਉਹਦੀ ਤਾਂ ਕਦੇ ਵੀ ਨਹੀਂ ਵਿਕਾਊ ਹੋ ਸਕਦੀ। ਕਿਤੇ ਵੀ ਰੂਹ ਨਮਸਤਕ ਹੋ ਸਕਦੀ ਹੈ, ਕਿਤੇ ਰੂਹ ਮਤਲਬ ਸਰੈਂਡਰ ਕਰ ਸਕਦੀ ਹੈ, ਮੰਨਦਾ ਮੈਂ, ਝੁਕ ਸਕਦੀ ਹੈ।
ਹੂੰ। ਜੀ, ਝੁਕ ਸਕਦੀ ਆ।
ਜਿੱਥੇ ਉਹ ਉਸ ਰੂਹ ਨੂੰ ਆਪ ਤੋਂ ਵੱਡੀ ਕੋਈ ਰੂਹ ਦਿਸੇ ਤਾਂ ਉੱਥੇ ਉਹ, ਇਹ ਤਾਂ ਮੈਂ ਮੰਨਦਾ।
ਹੂੰ। ਜੀ।
ਪਰ ਇਹ ਨਹੀਂ ਮੈਂ ਮੰਨਦਾ ਵੀ ਰੂਹ ਮਤਲਬ ਨਾ ਕੋਈ ਤੁਹਾਡੀ ਖਰੀਦ ਲਏਗਾ।
ਜੀ।
ਕੌਣ ਖਰੀਦੇਗਾ, ਕਿਉਂ ਖਰੀਦੇਗਾ, ਤੁਹਾਡੀ ਰੂਹ ਦੀ ਵੈਲਿਊ ਕੀ ਹੈ, ਇਵੈਲੂਏਟ ਕੌਣ ਕਰੇਗਾ?
ਹੂੰ। ਰੂਹ ਵੇਚਣਾ ਯਾਨੀ ਜ਼ਮੀਰ ਵੇਚਣਾ ਮੰਨ ਸਕਦੇ ਆ?
ਰੂਹ ਹੈ ਹੀ ਜ਼ਮੀਰ ਯਾਰ। ਰੂਹ ਤੁਹਾਡੀ ਮਤਲਬ ਅਸਲੀ ਜਿਹੜਾ ਤੁਹਾਡਾ ਵਕਾਰ ਹੈ ਉਹ ਰੂਹ ਹੈ। ਅਜੇ ਜ਼ਮੀਰ ਵੀ ਵੇਚ ਸਕਦਾ ਬੰਦਾ ਸ਼ਾਇਦ ਕਦੇ ਜੇ ਲੋੜ ਪਵੇ ਤਾਂ, ਪਤਾ ਨਹੀਂ ਕੀ ਕੀ ਕਰ ਸਕਦੇ ਦੁਨੀਆ, ਪਰ ਰੂਹ ਤਾਂ ਫਿਰ ਉਹ ਮਤਲਬ ਤੁਹਾਡਾ ਅਸਤਿਤਵ ਹੀ ਹੈ ਨਾ।
ਜੀ।
ਉਹ ਜ਼ਮੀਰ ਤੋਂ ਹੀ।
ਅੱਛਾ, ਵੱਡੀਆਂ ਵੱਡੀਆਂ ਸ਼ਖਸੀਅਤਾਂ ਦੇ ਵਿੱਚੋਂ ਪੰਜਾਬ ਦੇ ਗਾਇਕ ਨੇ ਦਿਲਜੀਤ ਦੋਸਾਂਝ, ਉਹਨਾਂ ਦਾ ਨਾਮ ਵੀ ਇਲੂਮੀਨਾਤੀ ਦੇ ਨਾਲ ਬੀਤੇ ਦਿਨੀ ਜੋੜਨ ਦੀ ਕੋਸ਼ਿਸ਼ ਕੀਤੀ ਗਈ। ਬਹੁਤ ਸਾਰੇ ਅਦਾਕਾਰ ਨੇ, ਐਂਜਲੀਨਾ ਜੋਲੀ ਹੈ ਹਾਲੀਵੁੱਡ ਦੇ ਵਿੱਚੋਂ।
ਦੇਖੋ, ਇਸ ਤਰ੍ਹਾਂ ਮੈਂ ਤੁਹਾਨੂੰ ਮੈਂ ਕਿਸੇ ਦੀ ਜੁਆਇਨਿੰਗ ਬਾਰੇ ਜਾਂ ਕੌਣ ਇਸ ਫਰਟਰਨਿਟੀ ਦਾ ਮੈਂਬਰ ਹੈ, ਨਾ ਤਾਂ ਮੈਨੂੰ ਪਤਾ, ਤੇ ਮੈਂ ਉਸ ਗੱਲ ਦੀ ਗੱਲ ਕਰਨੀ ਵੀ ਨਹੀਂ ਸਮਝੂੰਗਾ ਜਿਹੜੀ ਦਾ ਮੈਨੂੰ ਪਤਾ ਹੀ ਨਹੀਂ।
ਜੀ। ਅੱਛਾ
ਐਵੇਂ ਮੈਂ ਕਿਸੇ ਤੇ ਇਲਜ਼ਾਮ ਲਾਵਾਂ ਵੀ ਆ ਮੈਂ ਕਵਾਂ ਵੀ ਆਹ ਫਲਾਨਾ ਉਹਦਾ ਮੈਂਬਰ ਹੈ, ਮੈਨੂੰ ਤਾਂ ਇਹ ਵੀ ਨਹੀਂ ਪਤਾ।
ਜੀ।
ਲੋਕ ਤਾਂ ਬਹੁਤ ਕੁਝ ਕਹਿੰਦੇ ਆ, ਲੋਕ ਤਾਂ ਹਰ ਬੰਦੇ ਬਾਰੇ ਬਹੁਤ ਕੁਝ ਕਹਿੰਦੇ ਆ ਨਾ। ਲੋਕਾਂ ਦਾ ਕਿਆ ਹੈ, ਲੋਗੋਂ ਕਾ ਕੰਮ ਹੈ ਕਹਿਣਾ,
ਅੱਛਾ ਜੀ, ਕੁਝ तो ਲੋਗ ਕਹੇਂਗੇ, ਲੋਗੋਂ ਕਾ ਕੰਮ ਹੈ।
ਉਹਨਾਂ ਦਾ ਹੈ ਹੀ ਕੰਮ ਹੈ, ਉਹਨਾਂ ਨੇ ਕਹਿੰਦੇ ਰਹਿਣਾ। ਤੁਸੀਂ ਜੇ ਤੁਹਾਨੂੰ ਲੱਗਦਾ ਵੀ ਇਹ ਤਾਂ ਹੁਣ ਸਮਾਜ ਦੱਸ ਸਕਦਾ ਹੈ ਕਿ ਜੇ ਕਿਸੇ ਨਾਲ ਕੋਈ ਇਹੋ ਜਿਹਾ ਐਕਸਪੀਰੀਅੰਸ ਹੋਇਆ, ਉਹ ਦੱਸ ਸਕਦਾ। ਕਹਿਣ ਨੂੰ ਤਾਂ ਬਥੇਰੀ ਲਿਸਟ ਲੰਬੀ ਹੈ। ਤੇ ਕਹਿੰਦੇ ਬਿਲ ਗੇਟਸ ਵੀ ਹੈ, ਡੋਨਲਡ ਟਰੰਪ ਵੀ ਹੈ, ਹੈ ਨਾ?
ਜੀ। ਹੂੰ।
ਤੇ ਉਹ ਮਤਲਬ ਇਹ ਮੇਰੀ ਸਮਝ ਤੋਂ ਬਾਹਰ ਨੇ ਗੱਲਾਂ ਨਾ।
ਜੀ। ਅੱਛਾ ਬਰਾੜ ਸਾਹਿਬ, ਜਿਵੇਂ ਕਿ ਰੱਬ ਨੂੰ ਮੰਨਣ ਵਾਲੇ ਲੋਕ ਦੁਨੀਆ ਭਰ ਤੇ ਨੇ, ਸ਼ੈਤਾਨ ਨੂੰ ਮੰਨਣ ਵਾਲੇ ਲੋਕ ਵੀ ਹੋਣਗੇ ਫਿਰ?
ਹੁਣ ਕੀ ਹੈ, ਮੈਂ ਤੁਹਾਨੂੰ ਦੱਸਦਾ ਜੋ ਮੇਰੀ ਸਮਝ 'ਚ ਆਇਆ, ਮੈਂ ਥੋੜ੍ਹਾ ਬਹੁਤ ਉਹਦਾ ਤੁਹਾਨੂੰ ਮੈਂ I can share only that, ਹੈ ਨਾ?
ਜੀ ਜੀ।
90% ਲੋਕ ਰੱਬ ਨੂੰ ਮੰਨਦੇ, 90 ਕੀ ਮੇਰੇ ਹਿਸਾਬ ਨਾਲ ਉਦੋਂ ਵੀ ਜ਼ਿਆਦਾ ਮੰਨਦੇ ਹੋਣੇ ਰੱਬ ਨੂੰ, ਹਰ ਕੁਦਰਤ ਨੂੰ ਹਰ ਬੰਦਾ ਮੰਨਦਾ। ਜਿਹੜੇ ਕਰਮ ਕਰਦੇ ਆ ਨਾ ਮੰਨਣ ਦੇ ਬਾਵਜੂਦ, ਉਹਨਾਂ ਨੂੰ ਐਕਸੈਪਟ ਨਹੀਂ ਕਰਦੇ। ਮਾੜਾ ਕਰਮ ਜਾਂ ਨਹੀਂ ਐਕਸੈਪਟ ਕਰਦੇ, ਹੈ ਨਾ?
ਚੰਗੇ ਜਾਂ ਮਾੜੇ? ਹੂੰ।
ਉਹੀ ਸ਼ੈਤਾਨ ਹੋ ਗਿਆ। ਰੱਬ ਨੂੰ ਮੰਨਣ ਵਾਲਾ ਬੰਦਾ ਵੀ ਸ਼ੈਤਾਨ ਹੈ ਜੇ ਉਹ ਸ਼ੈਤਾਨੀ ਕਰੇਗਾ।
ਜੀ।
ਜੇ ਰੱਬ ਦੇ ਨਾਲ ਸਹੀ ਗੱਲ ਰੱਖੇਗਾ ਆਪਦੀ,
ਹੂੰ।
ਰੱਬ ਵਰਗੇ ਬੰਦੇ ਹੈਗੇ ਆ ਬਹੁਤ, ਹੈ ਨਾ, ਬਥੇਰੇ ਜਿਨ੍ਹਾਂ ਦੇ ਐਕਚੁਅਲੀ ਸ੍ਰਿਸ਼ਟੀ ਤਾਂ ਹੀ ਚੱਲ ਰਹੀ ਹੈ ਕਿਉਂਕਿ ਉਹੋ ਜਿਹੇ ਬੰਦੇ, ਉਹੋ ਜਿਹੇ ਬਾਣੀ ਪ੍ਰਚਾਰ ਕਰਨ ਵਾਲੇ ਲੋਕ ਹੈਗੇ ਨੇ, ਹੈ ਨਾ?
ਅੱਛਾ। ਹੂੰ।
ਤੋ ਉਹਨਾਂ ਨੂੰ ਹੁਣ ਜੇ ਅਸੀਂ ਆਖੀਏ ਜੀ ਇਹ ਤਾਂ ਐਸਟਰੋ ਟਰੈਵਲ ਕਰ ਲੈਂਦੇ, ਉਹਨਾਂ ਨੇ ਨਹੀਂ ਉਹਦਾ ਅਭਿਆਸ ਕੀਤਾ ਤਾਂ ਨਹੀਂ ਕਰ ਸਕਦੇ। ਕਰਨਗੇ ਤਾਂ ਕਰ ਵੀ ਸਕਦੇ।
ਜੀ।
ਬਹੁਤ ਕਰਨੇ ਵਾਲੇ ਸਾਧੂ ਨੇ ਜਿਹੜੇ ਇੱਕ ਦੋ ਦੋ ਜਗ੍ਹਾ ਤੇ ਸੇਮ ਟਾਈਮ ਵੇਖੇ ਗਏ ਨੇ, ਹੈ ਨਾ?
ਇਹ ਆਪਾਂ ਪਿਛਲੀ ਵਾਰ ਵੀ ਜ਼ਿਕਰ ਕੀਤਾ ਸੀ।
ਹਾਂ, ਬਿਲਕੁਲ ਹੈਗੇ ਨੇ। ਤੋ ਇਹਨੂੰ ਅਸੀਂ ਟਾਈਮ ਟਰੈਵਲ ਨਹੀਂ ਕਹਿ ਸਕਦੇ, ਇਹਨੂੰ ਅਸੀਂ ਐਸਟਰੋ ਟਰੈਵਲ ਕਹਿ ਸਕਦੇ। ਟਾਈਮ ਦੇ ਵਿੱਚ ਹੋਰ ਵਿਧੀਆਂ ਹੈਗੀਆਂ ਟਰੈਵਲਿੰਗ ਦੀਆਂ।
ਬਿਲਕੁਲ। ਅੱਛਾ, ਸੋਸ਼ਲ Media ਤੇ ਬਹੁਤ ਵੀਡੀਓਜ਼ ਆ ਰਹੀਆਂ,
ਇੱਕ ਬਹੁਤ ਵੱਡਾ ਇੱਕ ਸਬਜੈਕਟ ਹੈ ਜਿਹੜਾ, ਮਤਲਬ ਨਾ ਇਹ ਬਹੁਤ ਵੱਡਾ ਸਬਜੈਕਟ ਹੈ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਸੀ।
ਸੋਸ਼ਲ Media ਤੇ ਬਹੁਤ ਲੋਕ ਅੱਜ ਕੱਲ੍ਹ ਦਾਅਵਾ ਕਰ ਰਹੇ ਨੇ ਟਾਈਮ ਟਰੈਵਲ ਦਾ ਵੀ, Astral Travel ਦਾ ਵੀ। Astral Travel ਨੂੰ ਕਿਸ ਤਰ੍ਹਾਂ ਸਮਝੀਏ?
ਐਸਟਰੋ ਟਰੈਵਲ ਬਾਰੇ ਜਿਹੜੇ ਨੇ ਕੀਤੀ ਹੈ ਜਾਂ ਜਿਹੜਾ ਕਰ ਸਕਦਾ ਹੈ, ਉਹ ਪਹਿਲਾਂ ਤਾਂ ਬਹੁਤ ਹੀ ਪਾਕ ਤੇ ਉਹ ਜਾਗਰਿਤ ਇਨਸਾਨ ਹੋ ਸਕਦਾ, ਦੂਜੇ ਦਾ ਪੋਸੀਬਲ ਨਹੀਂ ਹੈ,
ਮਤਲਬ ਕਿ
ਪੋਸੀਬਲ ਹੀ ਨਹੀਂ ਹੈ।
ਠੀਕ ਹੈ,
ਜਾਗਰਿਤ ਇਨਸਾਨ ਜਿਹੜਾ ਅੰਦਰੋਂ ਬਾਹਰੋਂ ਜਾਗਿਆ ਹੋਇਆ, ਜਿਹਨੂੰ ਆਪਦੀਆਂ ਸਾਰੀਆਂ ਐਨਰਜੀਜ਼ ਪਰਸਨਲੀ ਵੀ ਬਾਹਰ ਦੀਆਂ ਵੀ ਸਾਰੀਆਂ ਦਾ ਅਹਿਸਾਸ ਕਰਦਾ। ਇਹ ਨਹੀਂ ਵੀ ਮੈਂ ਆਪਦੇ ਆਪ ਨੂੰ ਸਾਫ਼ ਕਰ ਲਿਆ, ਹੈ ਨਾ, ਮੈਂ ਖੁਦ ਸਾਫ਼ ਹੋ ਗਿਆ, ਇਹਦਾ ਮਤਲਬ ਇਹ ਨਹੀਂ ਵੀ ਮੈਂ ਸਾਰਾ ਕੁਝ ਹੀ ਸਾਫ਼ ਹੋ ਗਿਆ।
ਭੀੜ ਦੇ ਵਿੱਚੋਂ। ਜੀ। ਹੂੰ। ਹੂੰ।
ਉਹ ਇਹਨਾਂ ਦੇ ਲੈਵਲਸ ਹੈ, Then you reach, ਫਿਰ ਉਹ ਤੁਸੀਂ ਪ੍ਰੈਕਟਿਸ ਕਰੋ, ਅਭਿਆਸ ਕਰੋ, ਤਾਂ ਕਿਉਂ ਨਹੀਂ ਪੋਸੀਬਲ?
ਜੀ।
ਤਾਂ ਸਭ ਕੁਝ ਹੈਗਾ, ਲੋਕ ਕਰਦੇ ਨੇ।
ਅੱਛਾ, ਭੀੜ ਦੇ ਵਿੱਚੋਂ ਐਸੇ ਲੋਕ ਪਛਾਣੇ ਜਾ ਸਕਦੇ ਆ?
ਵੇਖੋ ਜੀ, ਸਾਡੇ ਜਿਹੜਾ ਧਾਰਮਿਕ ਗ੍ਰੰਥ ਹੈ, ਜਿਹਨੂੰ ਅਸੀਂ ਸਮੁੰਦਰਿਕ ਸ਼ਾਸਤਰ ਕਹਿੰਦੇ ਹਾਂ, ਹੈ ਨਾ, ਤੁਸੀਂ ਨਾਮ ਸੁਣਿਆ ਹੋਣਾ ਉਹਦਾ।
ਹੂੰ। ਸਮੁੰਦਰਿਕ ਸ਼ਾਸਤਰ,
ਉਹਦੇ ਵਿੱਚ ਹਰ ਤਰ੍ਹਾਂ ਦੀ ਹਰ ਚੀਜ਼ ਦੀ ਵਿਆਖਿਆ ਬੜੀ ਕਲੀਅਰਲੀ ਹੈਗੀ ਹੈ, ਬੜੀ ਕਲੀਅਰਲੀ।
ਠੀਕ ਹੈ।
ਉਹਨੂੰ ਤੁਸੀਂ ਪੜ੍ਹੋ, ਉਹਦੇ 'ਚ ਜਿਹੜਾ ਕਿ ਧਾਰਮਿਕ ਇਨਸਾਨ ਹੈ ਉਹਦੇ ਵਿੱਚ ਉਹਦੇ ਕੀ ਲੱਛਣ ਹੈ ਦੂਰੋਂ ਦਿਸ ਜਾਂਦੇ ਆ।
ਹੂੰ।
ਬੰਦਾ ਦਿਸ ਜਾਂਦਾ ਦੂਰੋਂ ਧਾਰਮਿਕ ਬੰਦੇ ਦੇ ਨੂਰ, ਜਿਹਨੂੰ ਅਸੀਂ ਨੂਰ ਕਹਿ ਦਿੰਦੇ ਹਾਂ, ਹੈ ਨਾ, ਪਰ ਚਮਕ ਨਹੀਂ ਹੁੰਦੀ ਉਹਦੀ।
ਅਕਸਰ ਆਪਾਂ ਵੇਸ਼ਭੂਸ਼ਾ ਤੋਂ ਅੰਦਾਜ਼ਾ ਲਾਉਂਦੇ ਆ। ਨੂਰ। ਹੂੰ।
ਇਹ ਨਹੀਂ ਵੀ ਤੁਹਾਡੇ ਮਗਰ ਚੰਦ ਆ ਜਾਂ ਤਾਰਾ ਲੱਗਿਆ ਹੋਇਆ ਤੇ ਤੁਸੀਂ ਉਹ ਸਾਰੀਆਂ ਹਾਈਪੋਥੈਟੀਕਲ ਗੱਲਾਂ, ਪਰ ਉਹਦਾ ਨੂਰ ਇੰਨਾ ਹੁੰਦਾ ਵੀ ਦਿਸ ਜਾਂਦਾ ਦੂਰੋਂ ਬੰਦਾ ਵੀ ਉਹ ਯਾਰ ਇਹਦੇ 'ਚ ਇਹਦੇ ਹੈਗਾ ਕੁਛ ਤਾਂ ਹੈ, ਕੁਛ ਹੈ। ਉਹ ਕੋਈ ਕਲਾਕਾਰ ਹੋ ਸਕਦਾ, ਉਹ ਵੀ ਧਾਰਮਿਕ ਹੁੰਦੇ।
ਹੂੰ।
100 ਕਿਰਦਾਰ ਕਰਨੇ ਲੋਕਾਂ ਦੇ ਬੜਾ ਡਿਫੀਕਲਟ ਜੌਬ ਹੈ।
ਜੀ।
ਤੁਸੀਂ ਐਕਟਰਾਂ ਦੇ ਨਾਂ ਲਏ ਜਿਵੇਂ, ਬੜੀਆਂ ਡਿਫੀਕਲਟ ਜੌਬਸ ਕਰਦੇ ਆ ਵਿਚਾਰਿਆਂ ਨੇ, ਬਹੁਤ ਮਿਹਨਤਾਂ ਕੀਤੀਆਂ ਇਹਨਾਂ ਨੇ।
ਜੀ ਜੀ।
ਸਰਦਾਰ ਹੈ ਦਲੀਪ ਆਪਣਾ ਦੋਸਾਂਝ ਸਾਹਿਬ ਜਿਹੜੇ ਨੇ, ਮੈਂ ਕਿਵੇਂ ਕਹਾਂ ਵੀ ਇਹ ਇਲੂਮੀਨਾਟੀ ਹੈ, ਪੱਗ ਬੰਨ੍ਹਦਾ, ਗੁਰਦੁਆਰੇ ਜਾਂਦਾ, ਮੱਥਾ ਟੇਕਦਾ, ਤੇ ਉੱਥੇ ਤਾਂ ਸਭ ਕੋਈ ਹੋਵੇ ਭਾਵੇਂ ਉਹ ਕੋਈ ਵੀ ਸੰਸਥਾ ਹੈ, ਉਹ ਹਾਵੀ ਨਹੀਂ ਹੋ ਸਕਦੀ।
ਜੀ ਜੀ ਜੀ। ਜੀ। ਬਹੁਤ ਬਹੁਤ ਸਾਲਾਂ ਤੋਂ ਉਹ ਆਪਣਾ ਕੰਮ ਕਰ ਰਿਹਾ ਜੀ। ਹੂੰ। ਹੂੰ।
ਸਾਡੇ ਗੁਰੂ ਦਾ ਦਰ ਹੀ ਐਸਾ।
ਜੀ।
ਤੇ ਜਿੰਨੇ ਲੋਕਾਂ ਦੇ ਤੁਸੀਂ ਨਾਂ ਲਏ ਸਾਰੇ ਜਾਂਦੇ ਆ, ਸਾਰਿਆਂ ਦੀ ਤੁਸੀਂ ਰਿਕਾਰਡ ਵੇਖੋ, ਹਰਿਮੰਦਰ ਸਾਹਿਬ ਵਾਰੀ ਵਾਰੀ ਜਾ ਕੇ ਆਏ, ਮੈਂ ਤਾਂ ਖੁਦ ਵੇਖਿਆ ਕਈ ਵਾਰੀ ਗੁਰਦੁਆਰਿਆਂ 'ਚ ਜਾਂਦੇ ਆ, ਮੈਨੂੰ ਸਭ ਦਾ ਇਹ ਸਿਰਫ ਇੱਕ ਬਿਜ਼ਨਸ ਕਮਿਊਨਿਟੀ ਨੂੰ ਇਸਤੇਮਾਲ ਕਰਨ ਦਾ ਤਰੀਕਾ ਵੀ ਹੋ ਸਕਦਾ, ਫॉर ਆਲ ਆਈ ਨੋ, ਮੈਨੂੰ ਕੀ ਪਤਾ ਹੈਗਾ, ਪਰ ਮੈਂ ਐਕਸਪੀਰੀਅੰਸ ਨਹੀਂ ਕੀਤਾ, ਇਸ ਕਰਕੇ ਮੈਂ ਉਸ ਬਾਰੇ, ਉਸ ਵਿਸ਼ੇ ਬਾਰੇ ਗੱਲ ਨਹੀਂ ਕਰ ਸਕਦਾ।
ਠੀਕ ਹੈ।
ਪਰ ਮੈਂ ਇੰਨਾ ਕਹਿ ਸਕਦਾ ਵੀ ਜਿਹੜੇ ਕਲਾਕਾਰ ਹੈ ਸਾਡੇ, ਇਹ ਸਾਫ਼ ਹੁੰਦੇ, ਪਾਕ ਹੁੰਦੇ, ਤਾਂ ਹੀ ਕਲਾ ਇੰਨੀ ਡੂੰਘੀ ਕੱਢ ਸਕਦੇ ਆ, ਨਹੀਂ ਤਾਂ ਇੰਨੇ ਕਿਰਦਾਰ ਨਹੀਂ ਕੀਤੇ ਜਾਂਦੇ ਬ੍ਰਦਰ।
ਹੂੰ। ਜੀ। ਅਧਿਆਤਮ ਤੇ ਸਾਇੰਸ 'ਚ ਕਿਵੇਂ ਫਰਕ ਕਰੀਏ ਕਿ ਦੋਨੇ ਇੱਕੋ ਸਿੱਕੇ ਦੇ ਦੋ ਪਹਿਲੂ ਨੇ?
ਪਿਛਲੀ ਵਾਰ ਪਤਾ ਨਹੀਂ ਗੱਲ ਜ਼ਿਕਰ ਕੀਤਾ ਸੀ ਮੈਂ ਸ਼ਾਇਦ ਬੈਕੁੰਠ ਦੇਵ ਦਾ, ਬੈਕੁੰਠ ਲੋਕ ਹੈਗਾ ਇੱਕ ਜਿਹੜਾ, ਇਟਸ ਉਹ ਦੂਜੀ ਤਰਫ ਹੈ ਸਾਡੇ, ਜਿਹੜਾ ਬ੍ਰਹਮੰਡ ਦੇ ਵਿੱਚ ਜਿੱਥੇ ਅਸੀਂ ਘੁੰਮ ਰਹੇ ਹਾਂ ਨਾ, ਬਹੁਤ ਵੱਡਾ, ਬਹੁਤ, ਮਤਲਬ ਇਹਦੀ ਕਲਪਨਾ ਨਹੀਂ ਕਰ ਸਕਦੇ ਅਸੀਂ।
ਜੀ ਜੀ। ਸਾਇੰਸ ਨੇ ਉਸ ਨੂੰ ਨਹੀਂ ਵੇਖਿਆ ਕਦੇ।
ਪਰ ਜਿਹੜਾ ਬੈਕੁੰਠ ਹੈ ਉਹ ਦੂਜੇ ਪਾਸੇ ਹੈ ਇੱਥੇ, ਹੈ ਨਾ। ਉਹ ਜਦੋਂ ਵੀ ਕੋਈ ਸਟਾਰਸ ਅਲਾਈਨ ਕਰਦੇ ਆ ਜਾਂ ਉਸ ਤਰੀਕੇ ਨਾਲ ਬ੍ਰਹਮੰਡ ਦੇ ਵਿੱਚ ਕੁਝ ਹੁੰਦਾ, ਤਾਂ ਉਦੋਂ ਜਦੋਂ ਬੈਕੁੰਠ ਦਾ ਇੱਕ ਸੁਨੇਹਾ ਆਉਂਦਾ, ਉਹ ਆਉਂਦਾ ਸਾਡੀ ਸੁਨੇਹਾ ਆਉਣ ਵਾਸਤੇ ਅਲਾਈਨਮੈਂਟ ਦੇ ਰਾਹੀਂ ਆਉਂਦਾ, ਇੱਕ ਮੈਗਨੈਟਿਕ ਸੁਨੇਹਾ ਆਉਂਦਾ।
ਹੂੰ।
ਉਹ ਹਰ ਬੰਦੇ ਦੀ ਜ਼ਿੰਦਗੀ ਨੂੰ ਉਵੇਂ ਨੈਗੇਟਿਵ ਪੋਜ਼ੀਟਿਵ ਅਸਰ ਕਰਦਾ, ਉਹ ਐਸਟ੍ਰੋਲੋਜੀ ਹੈ।
ਹੂੰ। ਠੀਕ ਹੈ।
ਸੋ ਇਹ ਸਾਇੰਸ ਵੀ ਹੋ ਗਈ ਇਹਦੇ 'ਚ, ਤੇ ਇਹ ਭਵਿੱਖਬਾਣੀ ਵੀ ਕਰਦੇ ਆ।
ਪਰ ਇੰਨੀ ਰਿਸਰਚ।
ਸੋ ਮੈਂ ਰਿਸਰਚ ਗੱਲ ਬਸ ਸਾਡੇ ਗ੍ਰੰਥ ਤੁਹਾਨੂੰ ਦੱਸ ਤਾਂ ਰਿਹਾ ਵੀ ਪਏ ਨੇ, ਜੇ ਸਾਨੂੰ ਦੇ ਦੇਣ ਅਸੀਂ ਤਾਂ ਪਤਾ ਨਹੀਂ ਕਿੰਨਾ ਕੁਝ ਕਰ ਦਈਏ।
ਪਰ ਵਿਗਿਆਨਿਕਾਂ ਨੂੰ ਕੋਈ ਦੁਨੀਆ ਨਹੀਂ ਮਿਲੀ ਕਿਤੇ ਵੀ ਹਾਲੇ ਤੱਕ ਜਿੱਥੇ ਜੀਵਨ ਸੰਭਵ ਹੋ ਸਕੇ। ਤੇ ਬੈਕੁੰਠ ਲੋਕ, ਜਿਵੇਂ ਤੁਸੀਂ ਕਿਹਾ ਕਿ ਆਪਣੇ ਆਸੇ-ਪਾਸੇ ਹੀ ਚੱਲਦਾ।
ਉਹ ਹੈ ਹੀ ਇੰਨੀ ਦੂਰ ਵੀ ਵਿਗਿਆਨਿਕ ਸੋਚ ਵੀ ਨਹੀਂ ਸਕਦੇ ਉਨੀ ਦੂਰ ਨਾ। ਸਾਡੇ ਤਾਂ ਜਿਹੜੇ ਪੁਰਾਣੇ ਵੈਦਿਕ ਗ੍ਰੰਥ ਨੇ ਉਹਨਾਂ ਦੇ ਵਿੱਚ ਸਾਖਸ਼ਾਤ ਲਿਖਿਆ ਹੋਇਆ ਕਿ you can, ਜੇ ਤੁਸੀਂ ਉਸ ਰਾਹ ਤੇ ਚੱਲੋ, ਐਕਸਪੀਰੀਅੰਸ ਵੀ ਕਰ ਸਕਦੇ ਹੋ, ਹੈ ਨਾ। ਹੁਣ ਗੁਰੂ ਨਾਨਕ ਸਾਹਿਬ Astral Travel ਕਰਦੇ ਸੀਗੇ। ਉਹ Astral Travel ਕੀ ਹੁੰਦੀ ਹੈ? ਉਹ ਟਾਈਮ ਟਰੈਵਲ ਨਹੀਂ ਹੁੰਦੀ। ਉਹ ਤਾਂ ਇੱਥੋਂ ਅੱਖਾਂ ਬੰਦ ਕੀਤੀਆਂ, ਆਓ ਜੀ ਪ੍ਰਦੀਪ ਜੀ ਚੱਲੀਏ, ਆਓ ਜੀ ਬਰਾੜ ਸਾਹਿਬ ਚੱਲੀਏ, ਤੋਂ ਲੈ ਕੇ ਤੁਰ ਪੈਂਦੇ ਸੀ ਤੇ ਨਾਲ ਉੱਥੇ ਵੀ ਬੰਦੇ ਉਹ ਵੀ ਨਾਲ ਪਹੁੰਚ ਜਾਂਦੇ ਸੀ। ਉਹ ਤਾਂ ਕੋਈ ਸਮਝ ਆਉਂਦੀ ਹੈ ਸ਼ਕਤੀ ਉੱਥੇ ਨਹੀਂ, ਸਰੀਰ ਹੀ ਜਾਂਦਾ, ਫਿਜ਼ੀਕਲੀ ਪਹੁੰਚਦੇ ਆ ਉੱਥੇ।
ਯਾਨੀ ਕਿ ਸਰੀਰ ਇੱਕ ਜਗ੍ਹਾ ਰਹਿੰਦਾ, ਚੇਤਨਾ ਕਿਤੇ ਹੋਰ ਹੈ। ਅੱਛਾ, ਫਿਜ਼ੀਕਲੀ ਪਹੁੰਚਦੇ ਆ।
ਹਾਂ, ਉਹ Astral Travel ਹੈ, ਜਦੋਂ ਤੁਸੀਂ ਫਿਜ਼ੀਕਲੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚ ਜਾਓ। ਪ੍ਰੂਵ ਕਰਨ ਵਾਸਤੇ ਤੁਹਾਨੂੰ ਦੋਨੇ ਜਗ੍ਹਾ ਤੇ ਹੋਣਾ ਵੀ ਪੈ ਸਕਦਾ। ਵਿਵੇਕਾਨੰਦ ਜੀ ਨੇ ਪ੍ਰੂਵ ਵੀ ਕੀਤਾ ਸੀ ਇਹ USA ਦੇ ਵਿੱਚ।
ਤੁਸੀਂ ਪਿਛਲੀ ਵਾਰ ਵੀ ਜ਼ਿਕਰ ਕੀਤਾ ਸੀ ਇਸ ਗੱਲ ਦਾ, ਇੱਕ ਸਮੇਂ ਤੇ
ਹਾਂ, ਮੈਂ ਬਿਲਕੁਲ ਕੀਤਾ ਸੀ, ਤੁਸੀਂ ਰਿਸਰਚ ਕਰੋ। ਹਾਂ, ਦੋ ਜਗ੍ਹਾ ਤੇ ਇੱਕ ਇਨਸਾਨ ਹੋ ਨਹੀਂ ਸਕਦਾ ਨਾ।
ਨਹੀਂ ਹੋ ਸਕਦਾ।
ਹਾਂ ਸੀ, ਉਹਨਾਂ ਨੇ ਪ੍ਰੂਵ ਕੀਤਾ ਵੀ ਹੋ ਸਕਦਾ। ਦੇਅਰਫੋਰ Astral Travel ਦੇ ਉੱਤੇ ਲੋਕਾਂ ਨੇ, ਕਿਉਂਕਿ ਉਹਨਾਂ ਕੋਲੇ ਗ੍ਰੰਥ ਸੀਗੇ ਕੁਛ, ਉਹਨਾਂ ਕੋਲੇ ਇੱਕ ਬਹੁਤ ਵੱਡੇ ਉਹ ਮਤਲਬ ਗੁਰੂਕੁਲ ਹੈਗਾ ਉਹਨਾਂ ਕੋਲੇ ਬਹੁਤ ਵੱਡਾ, ਜਿਹਦੀ ਉਹਨਾਂ ਨੇ ਖੋਜ ਕੀਤੀ, ਗਿਆਨ ਕੀਤੇ।
ਹੂੰ
ਉਹਨਾਂ ਨੂੰ ਗੱਲਾਂ ਕਈ ਤਾਂ ਵੈਸੇ ਦੱਸ ਦਿੰਦੇ ਨੇ ਆਪਦੇ ਬੱਚਿਆਂ ਨੂੰ ਨਾ ਗੁਰੂ।
ਜੀ।
ਸੋ ਉਹ ਪੜ੍ਹੇ ਲਿਖੇ ਸਨ ਬਹੁਤ, ਸੰਸਕ੍ਰਿਤ ਕੀ ਹੋਰ ਕੀ, ਉਹਨਾਂ ਨੂੰ ਸਭ ਸਾਰੇ ਗ੍ਰੰਥਾਂ ਦਾ ਉਹਨਾਂ ਨੂੰ ਉਹ ਗਿਆਤਾ ਸਨ। ਇਹ ਤਾਂ ਉਦੋਂ ਨਹੀਂ, ਮੈਂ ਇਹਦੇ ਬਾਰੇ ਖੁੱਲ੍ਹ ਕੇ ਇਹ ਬਹੁਤ ਲੰਬੀ ਹੋ ਜੂਗੀ ਫਿਰ।
ਇਸ ਘਟਨਾ ਬਾਰੇ ਥੋੜਾ ਖੁੱਲ੍ਹ ਕੇ ਦੱਸ ਸਕਦੇ ਹੋ?
ਹਰ ਚੀਜ਼ ਨਾ ਇੱਥੇ ਲੰਬੀ ਹੈ।
ਹੂੰ
ਮੇਰਾ ਪਿੰਡ ਹੈ ਜਿਹੜਾ ਬਲਖਰਾਣਾ, ਸਾਡਾ ਬਲਾਕ ਹੈ ਲੰਬੀ।
ਜੀ। ਹੂੰ
ਹਰ ਚੀਜ਼ ਹੀ ਲੰਬੀ ਹੈ ਸਾਡੀ ਪੰਜਾਬ ਦੀ ਨਾ, ਹਰ ਚੀਜ਼ ਲੰਬੀ ਹੈ, ਕਿਉਂਕਿ ਇਹ ਜੇ ਵਿਸਤਾਰ ਨਾਲ ਨਾ ਗੱਲ ਕੀਤੀ ਸਵਾਦ ਨਹੀਂ ਆਉਣਾ ਗੱਲ ਨੂੰ, ਅਗਲਿਆਂ ਨੂੰ ਮਿਸ ਹੋ ਜਾਣਾ ਸਾਰਾ ਕੁਝ ਹੀ। ਇਹ ਵੀ ਉਹ ਫਿਰ ਇਹ ਤਾਂ ਲੜੀਵਾਰ ਵੀ ਗੱਲ ਬੜੀ ਲੰਬੀਆਂ ਹੋ ਜਾਂਦੀਆਂ ਕਈ ਜਿਹੜੀਆਂ ਤੁਸੀਂ ਛੇੜਤੀਆਂ ਨਾ।
ਬਿਲਕੁਲ ਜੀ।
ਇਹ ਜੇ ਡੈਪਥ ਤਾਈਂ ਇਹਨੂੰ ਜਾਈਏ ਕਿ ਅੱਡੋ ਅੱਡੀ ਇਹ ਸਬਜੈਕਟਸ ਨੇ ਇਹਦੇ 'ਚ।
ਹੂੰ
ਜੇ ਹੁਣ ਤੁਹਾਨੂੰ ਮੈਂ ਥੋੜ੍ਹਾ ਜਿਹਾ ਹੋਰ ਗਿਆਨ ਦੇ ਦਿੰਦਾ ਇਸ ਗੱਲ ਦੇ ਵੀ ਇਹ ਕੀ ਰਿਸਰਚ ਹੈਗੀ ਹੈ। ਜਿਹੜਾ ਸਾਈਕੋਲੋਜੀ ਦੇ ਸਟੂਡੈਂਟਸ ਹੈਗੇ ਆ, ਉਹਨਾਂ ਨੇ ਅਕਸਰ ਸਿਗਮੰਡ ਫਰੋਇਡ ਬਾਰੇ, ਕਾਰਲ ਯੁੰਗ ਬਾਰੇ ਪੜ੍ਹਿਆ ਹੋਣਾ।
ਜੀ,
ਕਾਰਲ ਯੁੰਗ ਇੱਕ ਸਿਗਮੰਡ ਫਰੋਇਡ ਦਾ ਐਸਾ ਸਟੂਡੈਂਟ ਸੀ ਜਿਹਨੇ ਓਰੀਐਂਟਲ ਸਾਡੇ ਇੱਥੋਂ ਦਾ ਜਿਹੜਾ ਕਲਚਰ ਹੈ, ਬੁੱਧਾ ਦਾ, ਇੱਥੋਂ ਦਾ, ਇੰਡੀਆ ਦਾ ਸਾਰਾ ਉਹਨੇ ਬਹੁਤ ਸਟੱਡੀ ਕੀਤਾ ਸੀ, ਸੁਪਨਿਆਂ ਬਾਰੇ ਬਹੁਤ ਸਟੱਡੀ ਕੀਤਾ। ਫਿਰ ਉਹਨੇ ਇੱਕ ਸਾਈਕੋਥੈਰੇਪੀ, ਉਹਦੇ ਇੱਕ ਮੈਥਡਸ ਹੈਗੇ ਨੇ how to cure people ਨਾ, ਜੇ ਤੈਨੂੰ ਕੋਈ ਪ੍ਰੋਬਲਮ ਹੈ ਸਾਈਕੋਲੋਜੀਕਲ ਤਾਂ ਤੁਹਾਡੇ ਸੁਪਨਿਆਂ ਰਾਹੀਂ, ਤੁਹਾਡੇ ਰਾਹੀਂ, ਤਾਂ ਉਹ ਤੁਹਾਨੂੰ ਐਕਚੁਅਲੀ Astral Travel ਹੀ ਕਰਾਉਂਦੇ ਆ।
ਟਾਈਮ ਟਰੈਵਲ, ਆਪਦੇ ਸੁਪਨੇ ਦੇ ਵਿੱਚ ਜਾ ਕੇ ਹਰ ਬੰਦਾ, ਹਰ ਕਲਾਇੰਟ, ਜਿਵੇਂ ਤੁਸੀਂ ਉਹਨਾਂ ਦੇ ਡਾਕਟਰ ਦੇ ਕਲਾਇੰਟ ਹੋ, ਤਾਂ ਉਹ ਤੁਹਾਨੂੰ ਗੱਲਾਂ ਕਰਕੇ ਤੁਹਾਨੂੰ ਉਸ ਜਗ੍ਹਾ 'ਤੇ ਪਹੁੰਚਾ ਦਿੰਦੇ ਜਿੱਥੇ ਤੁਸੀਂ ਤੁਹਾਨੂੰ ਆਪਦੀ ਹੀਲਿੰਗ, ਸੈਲਫ ਹੀਲਿੰਗ ਪ੍ਰੋਸੈਸ ਜਿਹੜੇ ਹੈਗੇ ਨੇ।
ਠੀਕ ਹੈ। ਹੂੰ ਠੀਕ ਹੈ।
ਇਹਦੇ 'ਚ ਬਹੁਤ ਸਾਡੇ ਇਹਨਾਂ ਦੇ ਕਈ ਜਿਵੇਂ ਕੁੰਡਲੀਨੀ ਹੈਗੇ ਨੇ, ਹੈ ਨਾ, ਉਹ ਹੈਗੇ ਨੇ, ਹੋਰ ਕਈ ਕੁਛ ਹੈਗਾ ਸਾਡੇ ਇੱਥੇ ਜਿਹੜਾ ਇਹਨੂੰ ਹਰ ਹਰ ਸਟੈਪ 'ਤੇ ਇਹਦੀ ਉਹਦੇ ਵਿੱਚ ਅਸੀਂ ਡੈਪਥ ਦੇ ਵਿੱਚ ਜਾ ਸਕਦੇ ਹਾਂ।
ਬਰਾੜ ਸਾਹਿਬ, ਗੱਲ ਤੁਸੀਂ ਮਾੜੀ ਮਾੜੀ ਕਰ ਰਹੇ ਹੋ, ਪਰ ਦਿਲਚਸਪੀ ਮੇਰੀ ਹਰ ਗੱਲ ਤੇ ਬਣ ਰਹੀ ਹੈ,
ਨਹੀਂ ਤੇ ਉਹ ਦਿਲਚਸਪੀ ਹੋਊਗੀ ਸਾਰਿਆਂ ਨੂੰ, ਜੇ ਕਹਿਣਗੇ ਤਾਂ ਆਪਾਂ ਜ਼ਰੂਰ ਇਹਦਾ ਜ਼ਰੂਰ, ਬਿਲਕੁਲ।
ਕਿਉਂਕਿ ਮੇਰੇ ਲਈ ਵੀ ਬਹੁਤ ਨਵੀਂ ਗੱਲ ਹੈ ਕਿ ਸੁਪਨਿਆਂ ਦੇ ਵਿੱਚ ਜਾ ਕੇ ਹੀਲ ਕਰ ਦੇਣਾ।
ਤੁਸੀਂ ਆਪਦੇ ਸੁਪਨੇ ਨੂੰ ਦੁਬਾਰਾ ਉਹੀ ਸੁਪਨਾ ਜਦੋਂ ਤੁਸੀਂ ਵੇਖਦੇ ਹੋ, ਉਹ ਤੁਹਾਨੂੰ ਸਾਈਕੋਥੈਰੇਪੀ ਦਾ ਇੱਕ ਬਹੁਤ ਵੱਡਾ ਇਹ ਹੈ ਵੀ ਦੁਬਾਰਾ ਉਸ ਸੁਪਨੇ ਜਾਓ, ਉਸ ਦੇ ਵਿੱਚ ਤੁਸੀਂ ਕੀ ਡਿਫਰੈਂਸ ਕਰ ਸਕਦੇ ਹੋ, ਕਰੋ, ਪੋਜ਼ੀਟਿਵ ਕਰੋ ਕੁਛ, ਤੇ ਬੰਦੇ ਨਾਲ ਪੋਜ਼ੀਟਿਵ ਹੋਣ ਲੱਗ ਜਾਂਦਾ। ਤੇ ਜਿਹੜਾ ਸਾਡਾ ਅਨਕੌਂਸ਼ੀਅਸ ਮਾਈਂਡ ਹੈ ਨਾ ਜਿਹੜਾ, ਇਹਦੇ 'ਚ ਬੜੀ ਸ਼ਕਤੀ ਹੈ।
ਹੂੰ ਜੀ। ਹੂੰ
ਇਹ ਜਾਗਰਿਤ ਹੋ ਜੇ ਤਾਂ ਤੀਜਾ ਨੇਤਰ ਜਾਗਰਿਤ ਹੀ ਹੈ ਨਾ ਫਿਰ।
ਹੂੰ
ਫਿਰ ਤੁਹਾਨੂੰ ਹਰ ਲੋਕ ਦਾ ਅਹਿਸਾਸ ਵੀ ਹੋਣ ਲੱਗ ਜੂ, ਹਾਂ ਬੈਕੁੰਠ ਦਾ ਵੀ ਅਹਿਸਾਸ ਹੋਣ ਲੱਗ ਜੂਗਾ, ਨਹੀਂ ਵੀ ਹੈਗਾ। ਉਹ ਅਹਿਸਾਸ ਕਿਵੇਂ ਹੁੰਦਾ? ਜਦੋਂ ਤੁਹਾਡੀ ਜਾਗਰਤੀ, ਤੁਹਾਡੀ ਜਦੋਂ ਲੋੜ ਸ੍ਰਿਸ਼ਟੀ ਵਾਸਤੇ ਹੈ, ਉਹ ਲੋੜ ਪੂਰੀ ਹੋਵੇ ਤਾਂ ਫਿਰ ਬੈਕੁੰਠ ਲੋਕ ਹੈਗਾ। ਮੈਂ ਕਹਾਂ ਅੱਜ ਮੀਂਹ ਪੈ ਜੇ, ਲੋਕ ਧਿਆਏ ਮਰੀ ਜਾਂਦੇ, ਮੀਂਹ ਪੈ ਜੇ, ਉਹ ਬੈਕੁੰਠ ਲੋਕ ਦਾ ਉਹ ਅਲਾਈਨਮੈਂਟ ਹੈ ਜਿਹੜੀ ਇਹ ਘੁਆ ਰਹੀ ਹੈ ਔਰ ਕਰ ਰਹੀ ਹੈ।
ਇਹ ਵੈਸੇ ਹੂੰ ਤੇ ਮੀਂਹ ਪਏਗਾ।
ਗੀਤਾ ਦੇ ਵਿੱਚ ਕ੍ਰਿਸ਼ਨ ਜੀ ਨੇ ਕਿਹਾ ਹੈ ਨਾ, ਕਰਨ ਵਾਲਾ ਵੀ ਮੈਂ, ਕਰਾਉਣ ਵਾਲਾ ਵੀ ਮੈਂ, ਸਾਰਾ ਕੁਝ ਮੈਂ ਹੀ ਕਰਨਾ।
ਹੂੰ
ਤੇ ਉਹ ਜਦੋਂ ਉਹ ਕਰਾਉਂਦੇ ਨੇ, ਉਹੋ ਜਿਹਾ ਫਿਰ ਕਰਮ ਹੁੰਦੇ ਆ।
ਪਰ ਇਸ ਤੇ ਬਹੁਤ ਸਵਾਲ ਉੱਠਦੇ ਆ ਕਿ ਕਰਨ ਵਾਲਾ ਵੀ ਪਰਮੇਸ਼ਵਰ, ਕਰਨ ਵਾਲਾ ਵੀ।
ਇਹ ਬੜੇ ਸਵਾਲ ਨੇ ਇਹ। ਇਸ ਕਰਕੇ ਤੁਸੀਂ ਕਿਹਾ ਵੀ ਸਾਇੰਸ ਦਾ ਤੇ ਇਹਦਾ ਮਿਥੋਲੋਜੀ ਦਾ, ਰਿਲੀਜੀਅਸ ਸਟੱਡੀਜ਼ ਦਾ ਕੀ ਫਰਕ ਹੈ। ਮੈਂ ਤੁਹਾਨੂੰ ਫਰਕ ਦੱਸ ਰਿਹਾ ਵੀ ਇਹਨੂੰ ਇੰਟਰਕਨੈਕਟ ਕਰਨਾ ਤਾਂ ਤੁਸੀਂ ਇਸਤੇਮਾਲ ਕਰ ਸਕਦੇ ਹੋ ਸਾਇੰਟੀਫਿਕ ਮੈਥਡਸ ਨੂੰ, ਹੈ ਨਾ, ਜਿਹੜੇ ਅਸੀਂ ਸਾਇੰਟੀਫਿਕ ਸਮਝਦੇ। ਸਾਇੰਸ is ਤਜਰਬਾ, ਵੀ ਆਪਣੇ ਨਾਲ ਆਹ ਤਜਰਬਾ ਹੋ ਗਿਆ, ਉਹ ਅਸੀਂ ਸਾਇੰਟੀਫਿਕ ਹੋ ਗਿਆ।
ਹੂੰ ਜੀ ਜੀ।
ਜਿਹੜੀ ਚੀਜ਼ ਦਾ ਤਜਰਬਾ ਨਹੀਂ, ਉਹਦਾ ਫਿਰ ਤੁਸੀਂ ਕਿਵੇਂ ਸਾਇੰਸ ਰਹਿ ਨਹੀਂ ਗਈ ਨਾ ਉੱਥੇ। ਫਿਰ ਉਹਦਾ ਤਜਰਬਾ ਪਹਿਲਾਂ ਕੋਈ ਕਰੂਗਾ, ਉਹ ਗੱਲ ਹੋਊਗੀ, ਫਿਰ ਸਾਇੰਟੀਫਿਕ ਪ੍ਰੂਫ ਹੁੰਦਾ ਉਹਦਾ।
ਹੂੰ ਹੂੰ ਪਰ ਐਸੀਆਂ ਚੀਜ਼ਾਂ ਹੈ ਤੁਹਾਡੇ ਕਹਿਣ ਦੇ ਮੁਤਾਬਿਕ ਜਿਨ੍ਹਾਂ ਦੇ ਤਜਰਬੇ ਨਹੀਂ ਹੋਏ ਪਰ ਉਹ ਐਗਜ਼ਿਸਟ ਕਰਦੀਆਂ।
ਉਹ ਬਹੁਤ ਕੁਝ ਹੈ, ਬਹੁਤ ਕੁਝ ਹੈ, ਬਹੁਤ ਬਹੁਤ ਕੁਝ ਹੈ, ਬਹੁਤ ਕੁਝ ਹੈ। ਜਿਵੇਂ ਪਿਛਲੀ ਵਾਰ ਤੁਸੀਂ ਪੁੱਛ ਰਹੇ ਸੀ ਅਸ਼ਵਸਥਾਵਾਂ ਦੀ ਗੱਲ, ਵੀ ਉਹ ਹੁਣ ਮੈਂ ਜ਼ਿਕਰ ਕੀਤਾ, ਫਿਰ ਮੈਂ ਉਹਦੀ ਥੋੜ੍ਹਾ ਜਿਹਾ ਹੋਰ ਪੁੱਛ ਪੜਤਾਲ ਮੈਂ ਵੀ ਕੀਤੀ ਅਤੇ ਉਹਦੇ ਵਿੱਚ ਮੈਨੂੰ ਕਈ ਤਰ੍ਹਾਂ ਦੀਆਂ ਗੱਲਾਂ ਸਮਝ ਆਈਆਂ ਜਿਹੜੀਆਂ ਕਿ ਮੇਰੇ ਆਪ ਦੇ ਵਾਸਤੇ, ਕਿਉਂਕਿ ਜ਼ਿੰਦਗੀ ਇੱਕ ਸਿੱਖਣ ਦਾ ਹੀ ਤਾਂ ਪ੍ਰੋਸੈਸ ਹੈ ਨਾ, ਤਾਂ ਸਿੱਖ ਹੀ ਰਹੇ ਹਾਂ।
ਜੀ। ਜੀ। ਠੀਕ ਹੈ। ਜੀ। ਬਿਲਕੁਲ।
ਲਰਨਿੰਗ is a process ਨਾ।
ਜੀ ਜੀ ਜੀ।
ਉਹ ਰੋਜ਼ ਕੋਈ ਨਾ ਕੋਈ ਨਵਾਂ ਗਿਆਨ ਹੁੰਦਾ, ਕੋਈ ਨਵੀਂ ਗੱਲ ਸੁਣਨ 'ਚ ਆਉਂਦੀ ਹੈ, ਤਾਂ ਉਹਦਾ ਕੋਈ ਨਾ ਕੋਈ ਨਵੀਂ ਖੋਜ ਬੰਨੀ ਬੰਦਾ ਚੱਲ ਪੈਂਦਾ। ਸੋ ਉਹਨਾਂ ਮਤਲਬ ਉਹ ਕਹਿੰਦੇ ਕਈ ਜਗ੍ਹਾ 'ਤੇ ਐਸੇ ਮੰਦਰ ਨੇ ਜਿੱਥੇ ਉਹਨਾਂ ਨੇ ਉਹ ਜਾਣ ਤੋਂ ਪਹਿਲਾਂ ਵੀ, ਖੁੱਲ੍ਹਣ ਤੋਂ ਪਹਿਲਾਂ ਹੀ ਉੱਥੇ ਪੂਜਾ ਪਾਠ ਕੀਤਾ ਹੁੰਦਾ, ਠੀਕ ਹੈ ਨਾ।
ਹੂੰ
ਉਹ ਤਾਂ ਵਰਿੰਦਾਵਨ 'ਚ ਵੀ ਹੁੰਦਾ।
ਉੱਥੇ ਤਾਂ ਕ੍ਰਿਸ਼ਨ ਜੀ ਦੀ ਲੀਲਾ ਹੈ। ਤਾਂ ਮਤਲਬ ਇਹ ਜਦੋਂ ਇਹੋ ਜਿਹੇ ਇਹ ਬਹੁਤ ਸੀਆਂ ਐਸੀਆਂ ਐਨਰਜੀਜ਼ ਹੈਗੀਆਂ ਜਿਹੜੀਆਂ ਬਹੁਤ ਕੁਝ ਕਰਦੀਆਂ, ਜਿਨ੍ਹਾਂ ਦਾ ਜਿਹੜੀਆਂ ਪ੍ਰਤੱਖ ਨਹੀਂ ਹੁੰਦੀਆਂ ਪਰ ਕਰਦੀਆਂ, ਉਹ ਐਨਰਜੀਜ਼ ਕ੍ਰੀਏਟ ਕਰ ਦਿੰਦੀਆਂ ਬਹੁਤ ਕੁਝ।
ਠੀਕ ਹੈ,
ਚੀ ਪਾਵਰ ਜਿਹੜੀ ਹੈ, ਇੱਕ ਚੀ ਦੀ ਹੈਗੀ ਆ, very strong, you can, ਮਤਲਬ ਤੁਸੀਂ ਇੱਥੋਂ ਇੱਥੋਂ ਧੱਕਾ ਮਾਰੋ ਕਿਸੇ ਨੂੰ ਵੀ ਪਾਵਰ ਨਾਲ, ਚੀ ਨਾਲ, ਬੰਦਾ ਮੁੱਦਾ ਡਿੱਗ ਪੈਂਦਾ, ਹੱਥ ਵੀ ਨਹੀਂ ਲਾਉਣਾ। ਉਹ ਐਨਰਜੀ ਹੈ, ਕੰਡੈਂਸਡ ਐਨਰਜੀ ਫੋਰਸ ਨਾ, ਉਹਦੀ ਇੱਕ ਸਾਇੰਸ ਹੈ। ਜੇ ਹੁਣ ਆਪਾਂ ਉਹ ਉੱਠ ਕੇ ਕਰੀਏ ਤਾਂ ਕੁਝ ਵੀ ਨਹੀਂ ਹੋਣਾ।
ਕੁਝ ਵੀ ਨਹੀਂ ਹੋਏਗਾ ਜੀ।
It's a practice.
ਹੂੰ
You have to balance your practice, you have to balance your energy, you have to, ਇਹਦੇ ਚ ਰੇਕੀ ਹੈ ਇੱਕ, ਇਹਦੇ ਚ ਮਤਲਬ ਇਹਦੇ ਚ ਬਹੁਤ ਕੁਝ ਇਨਵੋਲਵ ਹੈ।
ਹੂੰ ਕਿਉਂਕਿ ਆਮ ਤੌਰ ਤੇ
ਅਭਿਆਸ ਹੈ, ਯੋਗ ਹੈ। ਯੋਗਾ ਇਟਸੈਲਫ ਬਹੁਤ ਵੱਡੀ, ਜੋ ਰਾਮਦੇਵ ਜੀ ਸਿਖਾਉਂਦੇ ਆ, ਮੋਦੀ ਜੀ ਕਰੀ ਜਾਂਦੇ ਆ, ਸਾਡੇ ਬੱਚੇ ਛੋਟੇ ਛੋਟੇ, ਪ੍ਰਧਾਨ ਮੰਤਰੀ ਜੀ ਖੁਦ ਕਰ ਰਹੇ ਨੇ, ਹਨਾ।
ਜੀ।
ਤਾਂ ਯੋਗਾ ਇਜ਼ ਬਹੁਤ ਚੰਗੀ ਚੀਜ਼ ਹੈ for self healing, for self development.
ਜੀ। ਬਰਾੜ ਸਾਹਿਬ, ਬੈਕੁੰਠ ਦੀ ਤੁਸੀਂ ਗੱਲ ਕੀਤੀ, ਬੈਕੁੰਠ ਦੀ ਤੁਸੀਂ ਗੱਲ ਕੀਤੀ।
ਬੈਕੁੰਠ ਦੀ, ਹਾਂ ਬਿਲਕੁਲ ਬਿਲਕੁਲ, ਬੈਕੁੰਠ ਲੋਕ ਕਹਿੰਦੇ ਆ ਉਹਨੂੰ।
ਆਪਾਂ ਅਕਸਰ ਜੀ ਜੀ
ਹਾਂ, ਜਿਵੇਂ
ਦੇਵਤਾ ਉੱਥੇ ਹੀ ਵਾਸ ਕਰਦੇ ਆ।
ਦੇਵਤਾਵਾਂ ਦਾ ਸ੍ਰਿਸ਼ਟੀ ਉਹ ਹੈ।